ਕਿੱਥੇ ਦੇ ਰਹਿਣ ਵਾਲੇ ਤੁਸੀਂ? ਕਿੱਥੇ ਦੇ ਰਹਿਣਾ? ਨਹੀਂ ਫਿਰ punjab 'ਚ ਕੀ ਕਰਦੇ ਹੋ ਉਰੇ?
आ गए थे सो दस दस बीस साल हो गए यहाँ रहते हुए।
ਇੱਥੇ ਹੀ ਮੰਗਦੇ ਹੋ?
बचपन से ही रहते हैं।
ਕੰਮ ਕਰ ਲਓ ਛੋਟਾ ਮੋਟਾ ਕੋਈ, ਕੋਲਡ ਕੋਲਡ ਡਰਿੰਕ ਵਗੈਰਾ ਕੋਈ ਐਸੀ ਚੀਜ਼ ਰੱਖ ਲਓ ਨਾ। ਆਹ ਦੇ ਲਓ ਹੁਣ, ਆਹ ਇੱਕ ਮਿੰਟ ਖੋਲਿਓ, ਬੈਗ ਖੋਲਿਓ। ਉਹ ਆ ਕਿੰਨਾ ਗਾ ਇਹ ਪੈਸਾ?
ये दिया है लोग।
ਕਿੰਨੇ ਪੈਸੇ ਨੇ ਇਹ?
पता नहीं, गिने नहीं।
ਖੋਲਿਓ ਦੁਬਾਰੇ ਬੈਗ। ਇਹ ਥੋੜੇ ਨੇ, ਇਹ ਭਰਿਆ ਪਿਆ। ਹੋਰ ਕੀ ਚਾਹੀਦਾ ਤੁਹਾਨੂੰ? ਕਿੰਨੇ ਸਾਲ ਤੋਂ ਮੰਗਦੀ ਹੈ ਜੀ?
ਤੇ ਮੈਨੂੰ ਚਾਰ ਸਾਲ ਤੋਂ ਉੱਪਰ ਹੋ ਗਏ।
ਅਸੀਂ ਮੀਡੀਆ ਤੋਂ, ਅਸੀਂ ਇਹੋ ਜਿਹੇ ਬੰਦਿਆਂ ਦੀ ਕਾਰਵਾਈ ਕਰਦੇ ਹਾਂ। ਹੁਣ ਇਹ ਤੇਰੇ ਅੰਦਰ ਪਵਾ ਦਈਏ, ਗੋਲਕ 'ਚ ਪਵਾ ਦਈਏ ਇਹ ਪੈਸੇ?
सुबह आके दस रुपए पाए।
ਦਸ ਰੁਪਏ ਪਾਇਆ, ਕਮਾਏ ਕਿੰਨੇ ਨੇ? ਸਾਰੇ ਪਵਾ ਦੇਣੇ ਆ ਤੇਰੇ। ਜਦੋਂ ਬਾਅਦ ਉਰੇ ਦੇਖ ਲਈ। ਅੱਜ ਤੈਨੂੰ ਚੱਲ ਪਹਿਲੀ ਵਾਰ ਬਖਸ਼ ਦਿੰਦੇ ਆ, ਅੱਗੇ ਤੋਂ ਜਿੰਨੇ ਤੇਰੇ ਇਕੱਠੇ ਹੋਏ ਹੋਏ ਸਾਰੇ ਅੰਦਰ ਪਵਾ ਦੇਣੇ ਆ ਅਸੀਂ।
ਕਿਹਾ ਸਵੇਰੇ ਸਮਝਾ ਕੇ ਗਿਆ ਵੀ ਇੱਧਰ ਨਾ ਆਇਓ। ਕਿਹਾ ਸੀਗਾ ਨਾ, ਇਹ ਚੈੱਕ ਕਰਦੇ ਹੁੰਦੇ ਇਹਨਾਂ ਦੇ।
ਇਹ ਕੀ ਚੀਜ਼ ਆ? ਇਹ ਇਹ ਕਾਹਦੇ ਵਾਸਤੇ? ਇਹ ਕੀ ਨਾਟਕ ਕਰ ਰਹੀ ਆ ਤੂੰ? ਨਹੀਂ ਝੋਲਾ ਭਰ ਲਿਆ ਤਾਂ ਉਰੇ ਕੀ ਨਾਟਕ ਫੜਿਆ ਤਾਂ ਗੁਰੂ ਘਰ 'ਚ ਇਹ?
ਸੌਰੀ ਮੰਨ ਲਓ, ਕੋਈ ਗੱਲ ਨਹੀਂ, ਅੱਗੇ ਵਾਸਤੇ ਤੂੰ ਗਲਤੀ।
ਅੱਗੇ ਤੋਂ ਗੁਰੂ ਘਰ ਨਹੀਂ ਮੰਗਣਾ। ਆਪਣੇ punjabi ਨੇ ਇਮੋਸ਼ਨਲ ਲੋਕ। ਆਪਾਂ ਮਾੜਾ ਜਿਹਾ ਕੁਛ ਆ ਦੇਖੋ, ਇਹਨੇ ਲੱਤ ਤੇ ਕਰਕੇ ਦਿਖਾਤਾ, ਮਾੜਾ ਜਿਹਾ ਰੋ ਪਈ ਉਰੇ ਜਦੀ ਕੱਢ ਕੱਢ ਕੇ ਪੰਜ ਪੰਜ ਸੌ ਦੇ ਫੜਾ ਦੇਣਗੇ ਲੋਕ ਆਪਣੇ।
ਪੰਜ ਸੌ ਦੇ ਹੁੰਦੇ ਆ, ਉਹ ਬਾਹਰ ਦਿੰਦੇ
ਇਹ ਇਹੀ ਚੀਜ਼ ਦਾ ਫਾਇਦਾ ਚੱਕਦੇ ਨੇ।
ਉਹ ਸਾਲੇ ਦਾਰੂ ਪੀਂਦੇ ਆ, ਨਾਲੇ ਸ- ਸ- ਪੈਸੇ ਜਮ੍ਹਾਂ ਕਰਾ।
ਪਤਾ ਜੀ ਸਾਨੂੰ, ਸਾਤੋਂ ਕੋਈ ਨਹੀਂ ਲੁਕੇ। ਅਸੀਂ ਛੇ ਮਹੀਨੇ ਹੋ ਗਏ ਇਹੀ ਕੰਮ ਤੇ ਲੱਗੇ, ਸਾਨੂੰ ਕੱਲੀ ਕੱਲੀ ਇਹਨਾਂ ਦੀ ਰਗ ਪਤਾ। ਜੋ ਕੁਛ ਇਹ ਕਰਦੇ ਨੇ ਨਾ ਉਰੇ ਦੱਸਤਾ ਜੇ, ਮੈਂ ਕਹਿੰਦਾ ਉਰੇ ਛਿੱਤਰ ਖੋਲ ਲੈਣੇ ਆ ਲੋਕਾਂ ਨੇ, ਜੋ ਕੁਛ ਇਹ ਕਰਦੇ ਨੇ। ਆਵੋਗੇ, ਮੇਰਾ ਨੰਬਰ ਲੈ ਲਓ, ਤੁਹਾਨੂੰ ਨੰਬਰ ਲਿਖਾ ਦਿੰਦਾ, ਜਾ ਕੇ ਮੇਰੀ ਗੱਲ ਕਰਾ ਦਿਓ।
ਗਿਆ ਤਾਂ ਉਹਨੇ ਬਾਈ ਨੇ ਭੇਜੇ ਵੇ ਤੇ ਅੱਖਾਂ ਦਾ ਆਪਰੇਸ਼ਨ ਕਰਾਉਣ, ਦੋ ਮੁੰਡੇ ਕੁੜੀਆਂ ਨਾਲ।
ਹਾਂਜੀ, ਕੀ ਲੋੜ ਆ ਤੁਹਾਨੂੰ ਜੀ? ਕੀ ਲੋੜ ਆ ਜੀ?
ਆਪਰੇਸ਼ਨ ਹੋਣਾ ਵੀਰੇ।
ਕਾਹਦਾ ਆਪਰੇਸ਼ਨ ਹੋਣਾ ਜੀ? ਨਹੀਂ ਫਿਰ ਤੁ- ਤੁਸੀਂ ਕਰਾਉਣਾ ਆਪਰੇਸ਼ਨ? ਪੁਲਿਸ ਕਰ ਫੋਨ ਯਾਰ। ਕੰਮੇ ਫੜ ਲਿਆ ਤੁਸੀਂ ਉਰੇ ਖੜ ਕੇ, ਉਰੇ ਆਪਰੇਸ਼ਨ ਹੁੰਦਾਗਾ?
ਅੱਖਾਂ ਦਿਖ ਰਹੀਆਂ ਨੇ, ਦਾਰੂ ਪੀਵਾ ਇਹਨੂੰ ਪਤਾ ਲੱਗ ਰਿਹਾ।
ਦੇਖਦਾ ਯਾਰ, ਨਸ਼ਾ ਕੀਤਾ ਵਾ, ਦੇਖਦਾਗਾ। ਅੱਛਾ, ਕਿੰਨੇ ਚਿਰ ਤੋਂ ਖੜੇ ਆ ਉਰੇ?
ਇੱਥੇ ਤਾਂ ਤਕਰੀਬਨ ਮੈਂ ਸਾਲ ਤੋਂ ਹੀ ਖੜਦਾ ਜੀ।
ਫਿਰ ਸਾਲ ਤੋਂ ਕਿੰਨੇ ਕਿੰਨੇ ਪੈਸੇ ਇਕੱਠੇ ਕਰ ਲਏ ਸਾਲ 'ਚ?
ਸਾਲ ਤੋਂ ਵੀਰੇ ਮੇਰਾ ਰੈਂਟ ਜਾਈ ਜਾਂਦਾ ਵਿੱਚ ਮੇਰੇ।
ਬਸ ਤੇਰਾ ਉਹੀ ਚੱਲੀ ਜਾਊ ਸਾਰੀ ਜ਼ਿੰਦਗੀ, ਰੈਂਟੇ ਜਾਈ ਜਾਊਗਾ ਤੇਰਾ, ਫਿਰ ਇਲਾਜ ਤਾਂ ਨਹੀਂ ਤੇਰਾ ਹੁੰਦਾ।
ਨਹੀਂ ਵੀਰੇ, ਇਹੀ ਗੱਲ ਨਹੀਂ।
ਇਹ ਤੇਰੇ ਇੱਥੋਂ ਹੀ ਪਤਾ ਲੱਗ ਜਾਂ ਤਾਂ ਕਹਦੇ ਭਾਈ ਮੈਂ ਦਸ ਹਜ਼ਾਰ ਇਕੱਠਾ ਕਰ ਲਿਆ, ਵੀਹ ਹਜ਼ਾਰ ਇਕੱਠਾ ਕਰ ਲਿਆ, ਫਿਰ ਤਾਂ ਤੇਰਾ ਸੱਚ ਮੰਨ ਲੈਂਦੇ ਵੀ ਸਾਲ 'ਚ ਤਾਂ ਭਾਈ।
ਇੰਨੇ ਪੈਸੇ।
ਗੱਲ ਸੁਣੋ, ਇੱਕ ਸਾਲ ਤੋਂ ਇਹ ਕਹਿੰਦਾ ਮੈਂ ਇਲਾਜ ਲਈ ਪੈਸੇ ਇਕੱਠੇ ਕਰਦਾ, ਸਾਲ 'ਚ ਤਾਂ ਇਹਨੇ ਰੁਪਈਆ ਸੌ ਨਹੀਂ ਜੋੜਿਆ ਹੈਗਾ।
ਉਸ ਤੋਂ ਪਹਿਲਾਂ ਮੈਂ
ਤੈਨੂੰ ਲੁਧਿਆਣੇ
ਪਹਿਲੀ ਵਾਰ ਤੂੰ ਟੱਕਰਿਆ, ਪਹਿਲੀ ਵਾਰ ਵਾਰਨਿੰਗ ਸਮਝ ਲੈ, ਬੇਨਤੀ ਸਮਝ ਲੈ, ਠੀਕ ਆ, ਜੋ ਮਰਜ਼ੀ ਸਮਝ ਲੈ। ਅੱਜ ਤੋਂ ਬਾਅਦ ਕਿਸੇ ਵੀ ਗੁਰੂ ਘਰ ਭੀਖ ਮੰਗਦਾ ਦੇਖ ਗਿਆ ਤੂੰ, ਫਿਰ ਤੂੰ ਆਪਣੀ ਜੋ ਆਪਣਾ ਪੜਿਆ ਵਿਚਾਰ ਲਈ, ਜੇ ਪੜਿਆ ਵਾ, ਠੀਕ ਆ, ਫਿਰ ਤੂੰ ਆਪਣੇ ਆਪਣੇ ਹਾਲਾਤ ਦਾ ਆਪ ਜ਼ਿੰਮੇਵਾਰ ਹੋਵੇਂਗਾ, ਜੋ ਵੀ ਤੇਰੇ ਨਾਲ ਕਾਰਵਾਈ ਹੋਊਗਾ।
ਇੱਧਰ ਨੂੰ ਅੰਦਰ ਨੂੰ ਸੰਗਤ ਦਾਰੂਆਂ ਪੀਵੇ ਭਈਏ, ਅਸੀਂ ਕੱਢੇ ਆ ਬਾਹਰ ਦੇ।
ਹੈਂ, ਕੀ ਗੱਲ ਹੋਈ ਆ?
मैं हैंडीकैप।
मेरे घर वाले की दोनों
ਕਿੱਥੇ ਨੇ ਉਹ?
जीरा
ਤੁਸੀਂ ਜੀਰਕਪੁਰ ਤੋਂ ਉਰੇ ਆਏ ਹੋ? ਕਿੱਥੇ ਦੇ ਰਹਿਣ ਵਾਲੇ ਤੁਸੀਂ? ਕਿੱਥੇ ਦੇ ਰਹਿਣਾ?
सहारनपुर
ਨਹੀਂ ਫਿਰ punjab 'ਚ ਕੀ ਕਰਦੇ ਹੋ ਉਰੇ?
या आ गए थे सो दस दस बीस साल हो गए यहाँ रहते हैं। बचपन से बच बचपन से ही रहते हैं।
ਇੱਥੇ ਹੀ ਮੰਗਦੇ ਹੋ? ਨਹੀਂ ਹੋਰ ਪਰਿਵਾਰ 'ਚ ਕੋਈ ਨਹੀਂ ਹੈਗਾ?
यहाँ तो संग दसवीं संक्रांत को आ जाते हैं।
ਹੋਰ ਬਾਕੀ ਦਿਨ ਕੀ ਕਰਦੇ ਹੋ?
घर पर रहते हैं, काम ही नहीं है कोई घर पे।
ਹੈਂ? ਤੁਹਾਨੂੰ ਪਤਾ ਕਿ punjab 'ਚ ਹੁਣ ਭੀਖ ਨਹੀਂ ਮੰਗ ਸਕਦੇ?
पर वीर जी मैं मजबूर हूँ, वैसे अगर मैं ठीक होती तो
ਨਹੀਂ ਕੋਈ ਕੰਮ ਕਰ ਲਓ ਛੋਟਾ ਮੋਟਾ, ਕੋਈ ਕੋਲਡ ਕੋਲਡ ਡਰਿੰਕ ਵਗੈਰਾ ਕੋਈ ਐਸੀ ਚੀਜ਼ ਰੱਖ ਲਓ ਨਾ, ਕੋਈ ਲੋਨ ਲੂਨ ਛੋਟਾ ਮੋਟਾ ਲੋਨ ਮਿਲ ਜਾ।
वीर जी कोई देता ही नहीं काम, मैं क्या मैं रोज नहीं आती वीर जी, वैसे तो मैं कोठी में सब्जी काटती हूँ रात।
ਗੁਰਦੁਆਰਾ ਸਾਹਿਬ ਨਹੀਂ ਮੰਗਣਾ ਹੈਗਾ ਤੁਸੀਂ।
कोई नहीं
ਅਸੀਂ ਵੈਸੇ ਪੱਤਰਕਾਰ ਹਾਂ, ਜੇ ਤੁਸੀਂ ਬਾਹਰ ਹੁੰਦੇ ਹੁਣ ਪੁਲਿਸ ਨੂੰ ਚੁਕਾ ਦੇਣਾ ਸੀ, ਤੁਸੀਂ ਬੈਠੇ ਹੀ ਅੰਦਰ ਹੋ। ਚੱਲ ਜਾਓ ਇੱਥੋਂ, ਚੱਲ ਜਾਓ, ਚੱਲ ਜਾਓ, ਉੱਠ ਜਾਓ ਇੱਥੋਂ।
कोई नहीं।
ਜੇ ਤੁਸੀਂ ਬਾਹਰ ਹੁੰਦੇ ਨਾ, ਆਹ ਦੇ ਲਓ ਹੁਣ, ਆਹ ਇੱਕ ਮਿੰਟ ਖੋਲਿਓ ਬੈਗ ਖੋਲਿਓ। ਉਹ ਆਹ ਕਿੰਨਾ ਗਾ ਇਹ ਪੈਸਾ?
ये दिया है लोगों, पता नहीं गिने नहीं।
ਕਿੰਨੇ ਪੈਸੇ ਨੇ ਇਹ? ਖੋਲਿਓ ਦੁਬਾਰੇ ਬੈਗ। ਇਹ ਥੋੜ੍ਹੇ ਨੇ, ਇਹ ਭਰਿਆ ਪਿਆ, ਹੋਰ ਕੀ ਚਾਹੀਦਾ ਤੁਹਾਨੂੰ?
वीर जी जो मैं दो दे रहे हैं तभी तो दे रहे हैं।
ਨਹੀਂ ਲੋਕ ਤਾਂ ਹੁਣ ਸਾਡੇ punjabi ਬੇਵਕੂਫ ਨੇ।
चलो कोई नहीं, आप कोई नहीं सर,
ਪ੍ਰੋਬਲਮ ਆ।
ਨਹੀਂ ਨਹੀਂ, ਘੱਟੋ ਘੱਟ ਤਿੰਨ ਚਾਰ ਸਾਲ ਹੋ ਗਏ ਦੇਖਦੇ।
ਬੈਗ ਭਰਿਆ ਆ ਦੇਖੋ ਭਾਜੀ, ਖੋਲੀ ਮਾੜਾ ਜਿਹਾ, ਆਹ ਦੇਖੋ ਬੈਗ ਭਰਿਆ ਪਿਆ, ਆਹ ਦੇਖ ਲਓ ਕਿੰਨੇ ਪੈਸੇ ਨੇ।
ਮੈਂ ਤਿੰਨ ਚਾਰ ਸਾਲ ਹੋ ਗਏ ਨੂੰ ਦੇਖਦੇ ਇੱਦਾਂ ਕਰ। ਹਾਂ ਆਹੋ, ਆਪਰੇਸ਼ਨ ਹੋਣਾ ਹੀ ਨਹੀਂ ਕਦੀ ਇੱਦਾਂ।
ਕਿੰਨੇ ਸਾਲ ਤੋਂ ਮੰਗਦੀ ਹੈ ਜੀ?
ਤੇ ਮੈਨੂੰ ਚਾਰ ਸਾਲ ਤੋਂ ਉੱਪਰ ਹੋ ਗਏ।
ਅਸੀਂ ਮੀਡੀਆ ਤੋਂ, ਅਸੀਂ ਇਹੋ ਜਿਹੇ ਬੰਦਿਆਂ ਦੀ ਕਾਰਵਾਈ ਕਰਦੇ ਹਾਂ। ਹੁਣ ਇਹ ਤੇਰੇ ਅੰਦਰ ਪਵਾ ਦਈਏ, ਗੋਲਕ 'ਚ ਪਵਾ ਦਈਏ ਇਹ ਪੈਸੇ?
पाऊंगी सुबह आके दस रुपये पाए।
ਦਸ ਰੁਪਏ ਪਾਇਆ, ਕਮਾਏ ਕਿੰਨੇ ਨੇ? ਸਾਰੇ ਪਵਾ ਦੇਣੇ ਆ ਤੇਰੇ। ਜੇ ਅੱਜ ਤੋਂ ਬਾਅਦ ਉਰੇ ਦੇਖ ਲਈ, ਅੱਜ ਤੈਨੂੰ ਚੱਲ ਪਹਿਲੀ ਵਾਰ ਬਖਸ਼ ਦਿੰਦੇ ਹਾਂ, ਅੱਗੇ ਤੋਂ ਜਿੰਨੇ ਤੇਰੇ ਇਕੱਠੇ ਹੋਏ ਹੋਏ ਸਾਰੇ ਅੰਦਰ ਪਵਾ ਦੇਣੇ ਆ ਅਸੀਂ।
ਮੈਂ ਤੁਹਾਨੂੰ ਕਿਹਾ ਸਵੇਰੇ ਸਮਝਾ ਕੇ ਗਿਆ ਵੀ ਇੱਧਰ ਨਾ ਜਾਈ ਕਰੋ, ਕਿਹਾ ਸੀਗਾ ਨਾ।
कोई
ਇਹ ਚੈੱਕ ਕਰਦੇ ਹੁੰਦੇ ਇਹਨਾਂ ਦੇ ਫਰਜ਼।
ਇਹ ਇਹ ਕੀ ਚੀਜ਼ ਆ? ਇਹ ਇਹ ਕਾਹਦੇ ਵਾਸਤੇ? ਇਹ ਕੀ ਨਾਟਕ ਕਰ ਰਹੀ ਆ ਤੂੰ? ਇਹ ਪ- ਇਕੱਠਾ ਕਰੋ ਇਹਨੂੰ, ਸਿੱਟੇ ਬਾਹਰ।
ਇਹਨਾਂ ਨਾ ਕਰੋ ਤੁਸੀਂ ਕਾਹਨੂੰ।
यहाँ यहाँ नहीं, गुरुद्वारे के बाहर कर लूँगी मार्केट।
punjabi 'ਚ ਨਹੀਂ, ਤੁਸੀਂ ਯੂਪੀ ਦੇ ਰਹਿਣ ਵਾਲੇ ਹੋ ਨਾ, ਤੁਹਾਡੀ ਯੂਪੀ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ, ਜਿਹੜੀ ਸਟੇਟ 'ਚ ਤੁਸੀਂ ਜਨਮ ਲਿਆ ਉਹ ਸਰਕਾਰ ਜ਼ਿੰਮੇਵਾਰ ਆ ਤੁਹਾਡਾ ਪਾਲਣ ਪੋਸ਼ਣ ਕਰਨ ਲਈ। ਅਸੀਂ ਮੰਨਦੇ ਆ ਤੁਸੀਂ ਪ੍ਰੋਬਲਮ ਹੈਗੀ ਹੈਂਡੀਕੈਪਟ ਹੋ, ਹੋਰ ਬਹੁਤ ਦੁਨੀਆ ਹੈਂਡੀਕੈਪਟ ਆ, ਬਹੁਤ ਲੋਕ ਆ ਜਿਹੜੇ ਵੀਲ ਚੇਅਰ 'ਤੇ ਮਿਹਨਤ ਕਰਦੇ ਨੇ, ਕੁਛ ਵੇਚਦੇ ਨੇ, ਹਰ ਕੋਈ ਭੀਖ ਨਹੀਂ ਮੰਗਦਾ।
कोई नहीं वीर जी, आपकी बात मान ली,
ਹੁਣ ਤੇਰਾ ਇਹ ਬੈਗ ਭਰਿਆ ਪਿਆ, ਆਹ ਦੇਖੋ ਸੰਗਤ ਜੀ, ਆਹ ਦੇਖੋ, ਆਹ ਦੇਖ ਲਓ ਬੈਗ ਭਰਿਆ ਹੋਇਆ ਪੈਸਿਆਂ ਦਾ ਇਹਦਾ।
मैं आपकी बात मान गई हूँ, आप मना कर रहे हैं मैं चले जाऊँ। बैग भरा हुआ नहीं है, अगर ज़्यादा में ज़्यादा ये हज़ार दो हज़ार रुपये होंगे, दस दस के ही नोट है वीर जी।
ਆਹ ਸੌ ਸੌ ਦੇ ਨੇ, ਕਿੰਨੇ ਨੇ ਸੌ ਸੌ ਦੇ ਦੇ?
चलो वीर जी ऐसे कर रहा हूँ, मेहनत भी तो है मेरी, सुबह से बैठी हूँ मैं,
ਨਹੀਂ ਤੇਰੇ ਹੁਣ ਅੰਦਰ ਪਵਾ ਦਈਏ ਗੋਲਕ 'ਚ, ਗੋਲਕ
ਉਹ ਤੁਹਾਨੂੰ ਪਾਏ ਲੈਣੇ, ਉਹ ਟੈਕ
सुबह से
'ਚ ਪਵਾ ਦਈਏ ਫਿਰ ਹੁਣ, ਤਾਂ ਹੀ ਤੈਨੂੰ ਅਕਲ ਆਊਗੀ ਅੱਗੇ ਲਈ।
दस रुपये पाए थे मैंने।
ਅੱਗੇ ਵਾਸਤੇ ਨਹੀਂ, ਗਲਤੀ ਮੰਨੋ,
ਨਹੀਂ ਝੋਲਾ ਭਰ ਲਿਆ ਤਾਂ ਉਰੇ ਕੀ ਨਾਟਕ ਫੜਿਆ ਤਾਂ ਗੁਰੂ ਘਰ 'ਚ ਇਹ?
ਸੌਰੀ ਮੰਨ ਲਓ, ਕੋਈ ਗੱਲ ਨਹੀਂ, ਅੱਗੇ ਵਾਸਤੇ ਤੂੰ ਗਲਤੀ ਨਾ ਕਰਾਵੇ।
ਅੱਗੇ ਤੋਂ ਗੁਰੂ ਘਰ ਨਹੀਂ ਮੰਗਣਾ, ਹੋਰ ਕਿਸੇ ਚੌਂਕ 'ਚ ਬਹਿ ਜਾ, ਜਿੱਥੇ ਮਰਜ਼ੀ ਬਹਿ ਜਾ। ਉਰੇ ਸੰਗਤ ਬਹੁਤ ਭਾਵਨਾ ਨਾਲ ਆਉਂਦੀ ਆ, ਤੁਸੀਂ ਆ ਕੇ ਅਗਲੇ ਦਾ ਮਨ ਖਰਾਬ ਕਰਦੇ ਹੋ, ਠੀਕ ਆ ਨਾ? ਸਾਡੇ ਧਰਮ 'ਚ ਭੀਖ ਮੰਗਣ ਦੀ ਕੋਈ ਜਗ੍ਹਾ ਹੈਗੀ।
ਠੀਕ ਆ।
कोई नहीं, जैसा आप कहोगे वैसे।
ਹੋਰ ਧਰਮ 'ਚ ਹੋਊ ਭਿਕਸ਼ਾ ਹੋਊ, ਭੀਖ ਹੋਊਗੀ, ਪਰ ਸਿੱਖ ਧਰਮ 'ਚ ਭੀਖ ਮੰਗਣ ਦੀ ਕੋਈ ਨਹੀਂ। ਸਾਡੇ ਗੁਰੂ ਸਾਹਿਬ ਨੇ, ਉਹ ਅਕਾਲ ਪੁਰਖ ਆਪ ਸੀਗੇ ਗੁਰੂ ਨਾਨਕ ਦੇਵ ਜੀ, ਉਹਨਾਂ ਨੇ ਸਾਨੂੰ ਮਿਹਨਤ ਕਰਨੀ ਸਿਖਾਈ ਆ। ਉਹ ਕਰਨ ਨੂੰ ਕੁਛ ਵੀ ਕਰ ਸਕਦੇ ਸੀ, ਆਪ ਪਰਮਾਤਮਾ ਸੀਗੇ, ਪਰ ਉਹਨਾਂ ਨੇ ਹਲ ਚਲਾਇਆ, ਉਹ ਸਾਨੂੰ ਸਿੱਖਿਆ ਹੀ ਦਿੱਤੀ ਆ ਵੀ ਤੁਸੀਂ ਮਿਹਨਤ ਕਰਕੇ ਖਾਣਾ।
ਬਿਲਕੁਲ। ਉਹਨੇ ਖੇਤੀ ਵੀ ਉਹਨੇ ਖੇਤੀ ਵੀ ਕਰੀ ਹੈ। ਉਹਨੇ ਹਲ ਵੀ ਚਲਾਇਆ ਆਪ, ਸਭ ਕੁਝ, ਸਾਰੇ ਕੰਮ ਕਰੇ ਉਹਨੇ।
ਨਹੀਂ, ਅਕਾਲ ਪੁਰਖ ਕੀ ਨਹੀਂ ਕਰ ਸਕਦੇ ਸੀਗੇ ਉਹ?
ਸਭ ਕੁਝ ਕਰ ਸਕਦੇ।
कोई नहीं, जैसे आप मैं नहीं आऊँ।
ਚਲੋ ਕੋਈ ਨਹੀਂ।
आप ही बोल।
ਇਹ ਸਾਡੇ ਮਰਿਆਦਾ ਨਹੀਂ ਹੈਗੀ। ਤੁਸੀਂ ਪਹਿਲੀ ਵਾਰ ਬੈਠੇ ਹੋ, ਲੇਡੀਜ਼ਾਂ ਤੁਹਾਨੂੰ ਬਖਸ਼ਤਾ, ਅੱਗੇ ਤੋਂ ਇੱਥੇ ਦਿਖ ਗਿਆ ਜਿਹੜਾ ਝੋਲਾ ਭਰਿਆ ਨਾ ਪੈਸਿਆਂ ਦਾ, ਸਾਰਾ ਅੰਦਰ ਪਾਉਣਾ ਪੈਣਾ ਤੁਹਾਨੂੰ, ਨਾਲੇ ਤੁਹਾਡੇ ਤੇ ਪੁਲਿਸ ਕਾਰਵਾਈ ਹੋਊਗੀ। ਹੁਣ ਤੁਹਾਨੂੰ ਪਤਾ ਆਪਰੇਸ਼ਨ ਜੀਵਨ ਜੋਤ ਚੱਲਦਾ ਪੰਜਾਬ ਦੇ ਵਿੱਚ, ਜਿਵੇਂ ਚੋਰੀ ਜੁਰਮ ਆ ਉਵੇਂ ਭੀਖ ਮੰਗਣਾ ਵੀ ਜੁਰਮ ਆ, ਜਿਹੜਾ ਦੰਦਾ ਉਹ ਵੀ ਜੁਰਮ ਆ, ਉਹਦਾ ਵੀ ਗੁਨਾਹ ਹੈਗਾ।
ਜ਼ੋਰ।
कोई नहीं।
ਠੀਕ ਆ, ਚੱਲ ਜੋ ਆਪਣਾ ਘਰੇ ਕੰਮ ਕਰੋ।
ਉਹ ਜਿਹੜੇ ਬਾਹਰ, ਉਹ ਸਰ, ਜਿਹੜੇ ਬਾਹਰ ਬੈਠੇ ਉਹਨਾਂ ਨੂੰ ਵੀ ਬੋਲਿਆ ਕਰੋ, ਦੋ ਤਿੰਨ ਬੈਠੇ ਇਕੱਠੇ।
ਸਾਰਿਆਂ ਦੇ ਕਰਦੇ, ਸਾਨੂੰ ਬਸ ਮੂਹਰੇ ਆਉਣਾ ਚਾਹੀਦਾ।
ਹਾਂ, ਦੋ ਦੋ ਤਿੰਨ ਜਣੇ ਬੈਠੇ ਰਹਿੰਦੇ ਆਪਣੇ।
ਅਸੀਂ ਨਹੀਂ ਕਿਸੇ ਨੂੰ ਬਖਸ਼ਦੇ, ਜਿਹੜਾ ਮਰਜ਼ੀ ਹੈ।
ਉਹ ਕਹਿੰਦਾ ਮੇਰੀ ਲੱਤ ਵੱਢਣੀ ਆ।
ਇਹ ਪਤਾ ਕੀ, ਇਹ ਸਿਰਫ ਲੋਕਾਂ ਨੂੰ ਆਪਣੇ punjabi ਨੇ ਇਮੋਸ਼ਨਲ ਲੋਕ।
ਉਹ
ਆਪਾਂ ਮਾੜਾ ਜਿਹਾ ਕੁਛ ਆ ਦੇਖੋ, ਇਹਨੇ ਲੱਤ ਤੇ ਕਰਕੇ ਦਿਖਾਤਾ, ਮਾੜੇ ਜਿਹੇ ਰੋਪ ਹੀ ਉਰੇ ਜਦੀ ਕੱਢ ਕੱਢ ਕੇ ਪੰਜ ਪੰਜ ਸੌ ਦੇ ਫੜਾ ਦੇਣਗੇ ਇਹਨੂੰ ਲੋਕ।
ਪੰਜ ਪੰਜ ਸੌ ਦੇ ਹੁੰਦੇ ਆ, ਉਹ ਬਾਹਰ ਦਿੰਦੇ ਤਾਂ ਹੈਗੇ ਉਹਨਾਂ ਨੂੰ।
ਆਪਣੇ ਇਹ ਇਹੀ ਚੀਜ਼ ਦਾ ਫਾਇਦਾ ਚੱਕਦੇ ਨੇ।
ਉਹ ਸਾਲੇ ਦਾਰੂ ਪੀਂਦੇ ਆ, ਨਾਲੇ ਚ- ਸ- ਪੈਸੇ ਜਮ੍ਹਾਂ ਕਰਾਉਂਦੇ ਕੰਜਰ, ਸਭ ਪਤਾ।
ਪਤਾ ਜੀ ਸਾਨੂੰ, ਸਾਤੋਂ ਕੋਈ ਨਹੀਂ ਲੁਕੇ, ਅਸੀਂ ਛੇ ਮਹੀਨੇ ਹੋ ਗਏ ਇਹੀ ਕੰਮ ਤੇ ਲੱਗੇ, ਸਾਨੂੰ ਕੱਲੀ ਕੱਲੀ ਇਹਨਾਂ ਦੀ ਰਗ ਪਤਾ।
ਹਾਂ,
ਜੋ ਕੁਛ ਇਹ ਕਰਦੇ ਨੇ ਨਾ ਉਰੇ ਦੱਸਤਾ ਜੇ, ਮੈਂ ਕਹਿੰਦਾ ਉਰੇ ਛਿੱਤਰ ਖੋਲ ਲੈਣੇ ਲੋਕਾਂ ਨੇ ਜੋ ਕੁਛ ਇਹ ਕਰਦੇ ਨੇ।
ਜੀ ਨੇ।
ਇਹ ਸਿਰਫ ਇਮੋਸ਼ਨਲ ਕਰਦੇ, ਇਹ ਪਾੜ ਕੇ ਸਿੱਟਦੇ ਨੇ, ਫਿਰ ਕਿਤੇ ਬੈਠ ਜਾਣਾ। Punjabi ਚ ਕਿਉਂ ਛਪਵਾਇਆ ਤੂੰ? ਹੈਗੀ ਯੂਪੀ ਦੀਆਂ, ਹਿੰਦੀ ਚ ਛਪਵਾਇਆ ਉਰੇ।
पर मैंने नहीं छपाया, किसी वीर जी ने छापा छपा के दिया था
ਆ ਵੀਰ ਜੀ ਨੇ, ਵੀਰ ਜੀ ਦਾ ਤਾਂ ਤੁਸੀਂ ਫਾਇਦਾ ਚੱਕਦੇ ਹੋ, ਵੀਰ ਜੀ ਨੇ ਜਿਹਨੇ ਛਪਵਾਏ ਤੇ ਉਹ ਵੀਰ ਜੀਆਂ ਨੇ
ਇਹ ਸਾਰੇ ਵੀਰ ਜੀ ਵੀਰ ਜੀ।
ਨਾ ਤੇਰੇ ਤੇਰੇ ਘਰ
ਤੰਗ ਕੀਤਾ ਆ, ਵੀਰ ਜੀਆਂ ਨੇ ਮਾਹੌਲ ਖਰਾਬ ਕੀਤਾ, ਜਿਹੜੇ ਵੀਰ ਜੀ
ना, मुझे लिख के दिया
ਤੇਰੇ
ਇਮੋਸ਼ਨਲ ਹੋ ਜਾਂਦੇ ਨੇ।
था तब छपाया।
ਤੇਰੇ ਘਰ ਵਾਲੇ ਨੂੰ ਕੀ ਕਿਹਾ ਕੀ ਹੋਇਆ ਹੈ?
घर है मेरा, घर पे है।
ਭਾਈ ਹੋਵੇ ਆਪਣੇ ਕਿੰਨੇ ਜੀ ਹੈਂਡੀਕੈਪਟ ਨੇ।
ਨਹੀਂ, ਮੇਰੀ ਗੱਲ ਤਾਂ ਸੁਣੋ। ਇਹ ਤਾਂ ਤੁਸੀਂ ਇੱਕ ਵਾਰ ਤਰੀਕਾ ਲੱਭ ਲਿਆ ਆ, ਇੱਕ ਤਰੀਕਾ ਲੱਭ ਲਿਆ ਜੀ ਬਸ ਇਹਨਾਂ ਨੇ।
ਹਾਂ,
ਔਰ ਇੱਕ ਤੇ ਅੱਜ ਦੇ ਨਹੀਂ ਆਉਂਦੇ, ਬਹੁਤ ਦੇਰ ਦੀ ਆਉਂਦੀ ਆ।
ਮੈਨੂੰ ਪਤਾ ਜੀ, ਅਸੀਂ ਸਾਰੇ ਗੁਰੂ ਘਰਾਂ 'ਚ ਹੁਣ ਤਾਂ ਨਾ ਇਹ ਪੱਗਾਂ ਬੰਨ੍ਹ ਕੇ ਬੈਠਣ ਲੱਗ ਗਏ ਗੁਰਦੁਆਰਿਆਂ 'ਚ, ਦਾੜੇ ਰੱਖ ਲਏ।
ਹਾਂ
ਅਸੀਂ ਤਾਂ ਚਲੋ ਪਤੇਤਾਂ, ਇਹਨਾਂ ਨੇ ਤਾਂ ਕੀਰਤਪੁਰ ਸਾਹਿਬ ਅਸੀਂ ਕਈ ਫੜੇ ਨੇ, ਉੱਥੇ ਦਸਤਾਰਾਂ ਬੰਨ੍ਹ ਕੇ, ਦਮਾਲੇ ਸਜਾ ਕੇ, ਦਾੜੀਆਂ ਰੱਖ ਕੇ ਮੰਗ ਰਹੇ ਨੇ।
ਹਾਂ,
ਬਾਹਰੋਂ ਲੋਕ ਆਉਂਦੇ ਨੇ, ਅਗਲਾ ਕਹਿੰਦਾ ਵੀ punjabi ਮੰਗਦੇ ਨੇ, ਸਿੱਖ ਮੰਗਦੇ ਨੇ।
ਬਦਨਾਮ ਕਰਦੇ ਆ। ਹਾਂ, ਬਦਨਾਮ ਕਰਦੇ ਆ ਸਿੱਖ ਕੌਮ ਨੂੰ।
ਨਹੀਂ, ਅੱਜ ਤੋਂ ਪਹਿਲਾਂ ਲੋਕ ਦੁਨੀਆ ਮੰਨਦੀ ਸੀ ਵੀ ਸਿੱਖ ਮਰ ਜੂਗਾ ਪਰ ਭੀਖ ਨਹੀਂ ਮੰਗਦਾ, ਪਰ ਇਹਨਾਂ ਨੇ ਉਹ
ਹਾਂ ਹਾਂ,
ਹਾਂ, ਸਹੀ ਗੱਲ ਤਾਂ ਬਿਲਕੁਲ ਸਹੀ ਗੱਲ।
ਕਹਾਵਤ ਝੂਠੀ ਪਾਤੀ।
ਇਹ ਇੱਥੇ ਬਹੁਤ ਬੈਠਦੇ ਆ ਕੇ ਜੀ।
ਇਹ
ਇੱਕ ਹੋਰ ਆਉਂਦਾ ਉਹ, ਜਿੱਥੇ ਮਰਜ਼ੀ ਜਾਓ ਚੌਂਕ 'ਚ ਕਿਤੇ, ਉੱਥੇ
ਉਹੀ ਗੱਲ ਹੈ, ਚੌਂਕ 'ਚ ਬਹਿ ਜੇ, ਅਸੀਂ ਕੋਈ ਥੋੜ੍ਹੀ ਕੋ ਕਹਿੰਦੇ ਆ, ਜਿੱਥੇ ਮਰਜ਼ੀ ਮੰਗੇ ਉਰੇ।
ਇੱਥੇ ਗੁਰੂ ਘਰ ਦੇ ਵਿੱਚ ਆ ਕੇ।
ਨਾਲੇ ਯੂਪੀ ਦੀ ਰਹਿਣੇ ਵਾਲੀਆਂ ਤੂੰ ਵੀ, ਪੰਜਾਬ 'ਚ ਕੀ ਕਰਦੀ ਆਂ? ਆਪਣੇ ਯੂਪੀ 'ਚ ਜਾ ਕੇ ਮੰਗੋ। ਵੀਹ ਸਾਲ ਤੋਂ ਉਰੇ ਮੰਗ ਕੇ ਹੀ ਖਾ ਰਹੇ ਨੇ।
ਹਾਂ,
ਉਹੀ ਬੇਵਕੂਫ ਬਾਕੀ ਸਾਡੇ punjabi ਨੇ ਵੀ ਜਿਹੜੇ ਦੰਦੇ ਨੇ ਇਹੋ ਜਿਹਿਆਂ ਨੂੰ।
ਬਿਲਕੁਲ ਬਿਲਕੁਲ।
ਜੇ ਦੇਣਾ ਬੰਦ ਕਰ ਦੇਣ ਸਾਡੇ ਵਰਗਿਆਂ ਨੂੰ ਤਾਂ ਇਹਨਾਂ ਨਾਲ ਖੱਪਣ ਦੀ ਲੋੜ ਹੀ ਨਾ ਪਵੇ।
ਹਾਂ, ਆ ਵੇਖ ਲਓ ਤੁਹਾਡੇ।
ਸਾਹਮਣੇ ਕਿੰਨੇ ਪੈਸੇ ਆ ਬੈਗ 'ਚ ਭਰੇ।
ਝੋਲਾ ਭਰੀ ਫਿਰਦੀ ਹੈ ਜੀ।
ਹਾਂ ਹਾਂ।
ਇਹ ਕਈ ਅਸੀਂ ਚਮਕੌਰ ਸਾਹਿਬ ਫੜੀ ਹੈ ਜੀ, ਉਹਨੇ ਦੋ ਬੀਬੀਆਂ ਰੱਖੀਆਂ ਹੋਈਆਂ, ਪੈਸੇ ਜਦ ਪੰਜ ਸੱਤ ਸੌ ਇਕੱਠਾ ਹੋ ਗਿਆ ਇੱਕ ਨੂੰ ਫੜਾ ਦਿੰਦੀ ਆ, ਫਿਰ ਦੂਈ ਆ ਜਾਂਦੀ ਆ, ਪੰਜ ਸੱਤ ਸੌ ਇਕੱਠਾ ਕਰਕੇ ਉਹਨੂੰ ਫੜਾ, ਕੋਲ ਸੌ ਪੰਜਾਹ ਫਿਰ ਰੱਖਦੀ ਆ।
ਹੂੰ ਹਾਂ, ਬਸ ਬਸ ਇੱਥੇ ਕਰਦੇ ਆ।
ਇਹ ਤਾਂ ਬਹੁਤ ਸਾਨੂੰ ਤਾਂ ਇਹਨਾਂ ਦੀ ਰਗ ਰਗ ਦਾ ਪਤਾ ਹੁਣ ਕੀ ਕਰਦੀਆਂ ਨੇ ਇਹ।
ਨਾ ਨਾ ਬਾਈ, ਕੋਈ ਸਟੈਪ ਚੱਕੋ ਇਹਨਾਂ ਦਾ।
ਨਾ ਨਾ ਕਰਦੇ ਹੀ ਆਪਾਂ ਤਾਂ ਜਿੰਨੇ ਕੁ ਪਰਮਾਤਮਾ ਨੇ ਡਿਊਟੀ ਲਾਈ ਆ ਪੂਰਾ ਕਰੀਦਾ ਇਹਨਾਂ ਦਾ, ਗੁਰੂ ਘਰਾਂ 'ਚ ਇਹਨਾਂ ਦਾ ਜਿਹੜਾ ਗੰਦ ਪਾਉਂਦੀਆਂ ਨੇ। ਆਹ ਦੇਖੋ ਬਿਰਧ ਆਸ਼ਰਮ ਵਾਲੇ ਬੈਠੇ ਨੇ, ਜਿਹੜੀ ਸੇਵਾ ਇਹਨਾਂ ਨੂੰ ਪੈਣੀ ਸੀਗੀ ਉਹ ਇਕੱਠੀ ਕਰ ਰਹੀ ਆ।
ਆਪਨੇ ਪਹਿਲਾਂ ਮੇਰੀ ਗੱਲ ਸੁਣੋ, ਹੋਰ ਦੇਖਿਆ ਕੁਛ? ਹੋਰ ਦੇਖਿਆ ਤੁਸੀਂ?
ਹਾਂਜੀ ਨਹੀਂ
ਉਹ ਉਹਦੇ ਬੈਠਾ ਸਾਹਮਣੇ, ਉਹ ਸਾਹਮਣੇ ਬੈਗ ਲੈ ਕੇ, ਉਹ ਵੀ ਉੱਥੇ ਬੰਦ ਹੈ ਬਾਰਾਂ ਮਹੀਨੇ ਵੀਹ ਦਿਨ।
ਕਿੱਥੇ ਕਿੱਥੇ ਬੈਠਾ?
ਉਹ ਸਰਦਾਰ ਬੈਠਾ ਸਾਹਮਣੇ, ਉਹ
ਆ ਜਾਓ ਦਿਖਾਓ।
ਕੌਣ ਦੀ ਬੀਬੀ ਦੀ ਕਿ ਕੋਈ ਕੇ ਸਿੰਘ ਦੀ ਤਾਂ ਨਹੀਂ ਬਣਾਈ ਕੋਈ
ਤੇ ਉਹ ਦੋ ਜਣੇ
ਬੀਬੀ ਸੀਗੀ ਜੀ।
ਵੀਡੀਓ?
ਨਾ
ਉੱਦਾਂ ਹੀ ਆ।
ਦਿਖਾਈ
ਨਾ ਸਿੰਘ
ਨਹੀਂ, ਮੈਂ ਸਾਹਮਣੇ ਬੈਠੇ
ਵੀਡੀਓ ਮੜੀ
ਦਿਖਾਨਾ
ਸੀ ਉੱਥੇ।
ਰਹਿਣ ਦੇ
ਖੜੇ ਹੋ।
ਬਾਬੇ। ਉਹ ਬਾਹਰ ਬੈਠੋ ਜੀ ਉਧਰ,
ਹਾਂਜੀ ਕੀ ਕਰਦੇ ਹੋ ਰੇ, ਕੀ ਕਰਦੇ ਹੋ? ਤੁਹਾਨੂੰ ਪਤਾ punjab 'ਚ ਨਵਾਂ ਕਾਨੂੰਨ ਬਣ ਗਿਆ ਆਪਰੇਸ਼ਨ ਜੀਵਨ ਜੋਤ ਦੇ ਤਹਿਤ, ਜਿਵੇਂ ਚੋਰੀ ਜੁਰਮ ਆ ਉਵੇਂ ਹੁਣ ਮੰਗਣਾ ਵੀ ਜੁਰਮ ਆ, ਪਤਾ ਤੁਹਾਨੂੰ? ਹੁਣ ਪੁਲਿਸ ਬੁਲਾਈਏ ਕਿ ਪਿਆਰ ਨਾਲ ਜਾਣਾ?
ਉਹ ਉੱਥੇ ਬਹਿ ਜਾਓ ਬਾਹਰ, ਉਹ ਉੱਥੇ ਬਹਿ ਜਾਓ ਬਾਹਰ ਬਹਿ ਜਾਓ,
ਨਹੀਂ ਉਰੇ ਇਹਦੀ ਹਦੂਦ ਦੇ ਨੇੜੇ ਨਹੀਂ ਬੈਠਣਾ, ਗੁਰੂ ਘਰ ਦੇ ਜ਼ਰੂਰ ਕਿਤੇ ਚੌਂਕ 'ਚ ਬਹਿ ਜਾਓ ਜਾ ਕੇ। ਨਾਲੇ ਅੱਗੇ ਦੇ 'ਚ ਦੇਖ ਕੇ ਜੀ ਸਾਡਾ ਗੇੜਾ ਹੁਣ ਪੱਕਾ ਗਾ, ਅਸੀਂ ਫਿਰ ਇੱਕ ਵਾਰ ਅਸੀਂ ਵਾਰਨਿੰਗ ਦਿੰਦੇ ਹਾਂ, ਗਾਹਾਂ ਨੂੰ ਪੁਲਿਸ ਕਾਰਵਾਈ ਕਰਾਵਾਂਗੇ ਅਸੀਂ, ਫੇਰ ਨਾ ਕਿਹੋ ਨਾ।
ਉਹ ਉੱਥੇ ਬਹਿ ਜਾਓ ਬਾਬੇ, ਬਾਹਰ ਜਾਓ।
ਤੁਹਾਡੀ ਮਜਬੂਰੀ ਆ, ਕੋਈ ਕੰਮ ਕਾਰ ਤੁਹਾਨੂੰ ਕਰਾਉਣਾ ਦੱਸੋ, ਸੇਵਾ ਕਰਵਾ ਦਿੰਦੇ ਹਾਂ, ਕਿਤੇ ਕੰਮ ਕਾਰ ਕਰ ਲਓ ਛੋਟਾ ਮੋਟਾ।
ਮੈਂ ਮੈਂ ਆਪਰੇਸ਼ਨ ਇਹਦਾ ਇਹਦਾ ਲੱਤ ਦਾ ਇਲਾਜ ਕਰਾ
ਇਲਾਜ ਤਾਂ ਤੁਹਾਡਾ ਹਸਪਤਾਲ 'ਚ ਹੋ ਜਾਣਾ ਫ੍ਰੀ 'ਚ, ਜਾਂ ਤੁਸੀਂ ਉੱਥੇ ਚੱਲ ਜਾਓ ਹਸਨਪੁਰ, ਮੈਂ ਫੋਨ ਕਰ ਦਿੰਦਾ ਵੀਰ ਗੁਰਪ੍ਰੀਤ ਨੂੰ,
ਅੱਛਾ ਜੀ, ਕਰ ਦੋ। ਕਿਹੜਾ ਹਸਨਪੁਰ?
ਜਾਂ ਫਿਰ ਤੁਸੀਂ ਅਨਮੋਲ ਕਵਾਤਰਾ ਆਪਣਾ ਲੁਧਿਆਣੇ ਬੈਠਦਾ ਹੈਗਾ, ਉੱਥੇ ਚੱਲ ਜਾਓ, ਸਰਕਾਰੀ ਹਸਪਤਾਲ 'ਚ ਬੈਠਦੇ ਨੇ।
ਨਾ ਉਰੇ ਨੇੜੇ ਹੈਗਾ ਕੋਈ? ਉਰੇ ਉਰੇ ਨੇੜੇ ਹੈਗਾ ਜੀ ਕੋਈ?
ਹੈਂ ਤੁਸੀਂ ਪੀ ਜੀ ਆਈ ਚੱਲ ਜਾਓ।
ਪੀਜੀਆਈ ਤੱਕ ਗਿਆ ਸੀ ਮੈਂ, ਪੀਜੀਆਈ ਨੇ ਤਾਂ
ਆ ਜਾ, ਚਲੋ ਬਾਹਰ ਆ ਜਾ ਬਾਬੇ।
ਦੋ ਮਿੰਟ ਦੋ ਮਿੰਟ ਕਰ ਲੈ।
ਮੇਰਾ ਦਸ ਬਾਰਾਂ ਹਜ਼ਾਰ ਰੁਪਇਆ ਖਰਾਬ ਕਰਾਤਾ।
ਹੈਂ ਨਾ ਨਾ ਫ੍ਰੀ ਹੁੰਦਾ, ਤੁਸੀਂ ਕਾਰਡ ਬਣਵਾਓ ਨਾ ਇਹਦਾ ਦਸ ਲੱਖ ਵਾਲਾ, ਪਰ ਆ ਭੀਖ ਨਹੀਂ ਮੰਗਣੀ।
ਪੀਜੀ ਪੀਜੀਆਈ ਵਾਲਿਆਂ ਨੇ ਤਾਂ ਮੇਰਾ ਦਸ ਕਾਰਡ ਮੇਰੇ ਕੋਲ ਹੈਗਾ ਜੀ ਉਹ।
ਜੇ ਤੁਹਾਡਾ ਘਰ ਕਿੱਥੇ, ਕਿੱਥੇ ਰਹਿਣ ਵਾਲੇ ਹੋ ਤੁਸੀਂ?
ਮੇਰਾ ਦਿੜਬੇ ਦਿੜਬਾ ਪਿੰਡ ਹੈ ਜੀ, ਸੰਗਰੂਰ ਜ਼ਿਲ੍ਹੇ 'ਚ।
ਦਿੜਬਾ ਫਿਰ ਉਰੇ ਕੀ ਕਰਦੇ ਫਿਰਦੇ ਹੋ ਤੁਸੀਂ?
ਇਲਾਜ ਨਹੀਂ ਸੀ।
ਤੁਸੀਂ ਉੱਥੇ ਕੋਈ ਦੱਸ ਦਿਓ, ਕਿਸੇ ਸੇਵਾ ਲਾ ਦਿੰਦੇ ਹਾਂ, ਤੁਹਾਨੂੰ ਦੋ ਤਿੰਨ ਹਜ਼ਾਰ ਰੁਪਏ ਦਾ ਸਮਾਨ ਪਾ ਕੇ ਦੇ ਦਿੰਦਾ, ਆਪਣੀ ਮਿਹਨਤ ਕਰਕੇ ਖਾਓ, ਪਰ ਆ ਭੀਖ ਨਾ ਮੰਗੋ। Punjab ਦੇ ਹੋ ਤੁਸੀਂ?
ਹਾਂਜੀ,
Punjab ਦੇ ਹੋ? ਬਾ ਆਪ ਹੀ ਤੁਹਾਨੂੰ ਤਾਂ ਕਿਹਾ, ਜੇ ਕਿਤੇ ਬਾਹਰ ਦੇ ਹੁੰਦੇ ਫਿਰ ਤੁਹਾਨੂੰ ਬਾਹਰ ਦੇ ਕਹਿਣਾ ਸੀ ਵੀ ਜਿਹੜੀ ਸਟੇਟ ਦਾ ਬੰਦਾ ਉਹਦੀ ਜ਼ਿੰਮੇਵਾਰੀ ਬਣਦੀ ਆ। ਜੇ Punjab ਦਾ ਚੱਲ ਸਾਡੀ ਜ਼ਿੰਮੇਵਾਰੀ ਆ, ਤੁਹਾਡਾ ਮਿਹਨਤ ਦਾ ਕੰਮ ਸ਼ੁਰੂ ਕਰਾ ਦਿੰਦੇ ਆ, ਕੋਈ ਲੇਜ਼ ਲੂਜ਼ ਵਗੈਰਾ ਇੱਦਾਂ ਦਾ ਛੋਟਾ ਮੋਟਾ ਕੰਮ, ਉਹ ਬੈਠ ਕੇ ਆਪਣਾ ਕਰੀ ਗਏ, ਮਿਹਨਤ ਕਰਕੇ ਕਮਾਓ।
ਬਾਹਰ ਵੀ ਖੜੇ ਆ ਬਾਈ, ਰਾਹ ਫਿਰ ਮਾੜਾ ਜਿਹਾ।
ਦਿੜਬੇ ਕਿਹੜੀ ਜਗ੍ਹਾ 'ਤੇ ਰਹਿਣ ਵਾਲੇ ਹੋ?
ਦਿੜਬਾ ਥਾਣੇ ਵਾਲੇ ਜੀ ਘਰ ਹੈ ਜੀ ਆਪਣਾ।
ਹੁਣ ਉੱਥੇ ਜਾਵੋਗੇ ਕਿ ਉਰੇ ਹੀ ਰਹਿਣਾ?
ਨਾ ਹਾਲੇ ਤਾਂ ਉਰੇ ਹੀ ਹੈ ਜੀ, ਮੈਂ ਇਹਦਾ ਲਾਇਆ ਇੱਥੇ ਇੱਥੇ ਵੈਸੇ ਕਿਸੇ ਦੁਕਾਨ ਦੇ ਅੱਗੇ ਪਿਆ ਜੀ।
ਨਹੀਂ ਉਰੇ ਕਿਹਦੇ ਕੋਲ ਰਹਿੰਦੇ ਹੋ ਫਿਰ?
ਚਲੋ ਜਾਓ ਸੰਗਤ ਜੀ, ਕੋਈ ਨੀ, ਵਿਚਾਰ ਕਰ।
ਨਹੀਂ ਉਰੇ ਕਿਉਂ, ਇੱਕ ਮਿੰਟ, ਉਰੇ ਕਿਉਂ ਰਹਿੰਦੇ ਹੋ? ਉਰੇ ਕੀ ਕਾਰਨ ਆ ਰਹਿਣ ਦਾ ਤੁਹਾਡਾ?
ਉਰੇ ਜੀ ਪਤਾ ਕੀ ਹੈ, ਮੇਰੇ ਇੱਕ ਮੇਰੇ ਇੱਕ ਮੁੰਡਾ ਹੈ ਜੀ, ਪਾਣੀ ਦਾ ਗਲਾਸ ਨਹੀਂ ਪੁੱਛਦਾ।
ਪੈਸੇ ਬਣਦੇ ਨੇ? ਹਾਂ ਉਹ ਤਾਂ ਜੀ ਘਰ ਘਰ ਦੀ ਕਹਾਣੀ ਆ, ਇਹ ਤਾਂ ਕੋਈ ਵੱਖਰਾ ਹੈ ਨਹੀਂਗਾ।
ਬਸ ਫਿਰ ਪਿੰਡ ਦਾ ਫਿਰ।
ਤੁਸੀਂ ਬਿਰਧ ਆਸ਼ਰਮ 'ਚ ਚੱਲ ਜਾਓ, ਮੈਂ ਵੀਰ ਗੁਰਪ੍ਰੀਤ ਨੂੰ ਫੋਨ ਕਰ ਦਿੰਦਾ, ਲੁਧਿਆਣੇ ਹਸਨਪੁਰ ਚੱਲ ਜਾਓ, ਉਹ ਤੁਹਾਡੀ ਸੇਵਾ ਵੀ ਹੋਊਗੀ ਉੱਥੇ, ਜੇ ਕੋਈ ਸੇਵਾ ਕਰਨੀ ਹੈ ਕਰਾਓ, ਨਹੀਂ ਉੱਥੇ ਖਾਓ ਪੀਓ।
ਬਹੁਤ ਮੰਗਾ ਵਧੀਆ ਬੰਦਾ
ਗੱਲ ਕਰੋ, ਮੈਂ ਫੋਨ ਕਰ ਦਿੰਦਾ ਉਹਨਾਂ ਨੂੰ, ਉੱਥੇ ਚੱਲ ਜਾਓ। ਕਰ ਦਈਏ? ਹੁਣੇ ਚੱਲ ਜਾਓਗੇ ਫਿਰ?
ਹੁਣ ਤਾਂ ਨਹੀਂ ਜੀ ਮੈਂ ਜਾਂਦਾ ਮੈਂ।
ਸਵੇਰੇ ਚੱਲਦੇ।
ਫਿਰ ਜਦ ਤੁਸੀਂ ਜਾਵੋਗੇ ਮੇਰਾ ਨੰਬਰ ਲੈ ਲਓ, ਤੁਹਾਨੂੰ ਨੰਬਰ ਲਿਖਾ ਦਿੰਦਾ, ਜਾ ਕੇ ਮੇਰੀ ਗੱਲ ਕਰਾ ਦਿਓ।
ਗਿਆ ਤਾਂ ਉਹਨੇ ਬਾਈ ਨੇ ਭੇਜੇ ਵੇ ਤੇ ਅੱਖਾਂ ਦਾ ਆਪਰੇਸ਼ਨ ਕਰਾਉਣ, ਦੋ ਮੁੰਡੇ ਕੁੜੀਆਂ ਨਾਲ।
ਹਾਂਜੀ, ਕੀ ਲੋੜ ਆ ਤੁਹਾਨੂੰ ਜੀ? ਕੀ ਲੋੜ ਹੈ ਜੀ?
ਆਪਰੇਸ਼ਨ ਹੋਣਾ ਵੀਰੇ ਮੇਰਾ ਲੱਤ ਦਾ ਜੀ।
ਕਾਹਦਾ ਆਪਰੇਸ਼ਨ ਹੋਣਾ ਜੀ? ਨਹੀਂ ਫਿਰ ਤੁਸੀਂ ਕਰਾਉਣਾ ਆਪਰੇਸ਼ਨ?
ਬਾਈ ਨੂੰ ਸਾਲ ਹੋ ਗਿਆ ਯਾਰ ਖੜੇ ਨੂੰ ਬਾਈ ਇੱਥੇ,
ਹਾਂਜੀ ਹਾਂਜੀ।
ਪੁਲਿਸ ਕਰ ਫੋਨ ਯਾਰ। ਕਿੰਨਾ ਚਿਰ ਹੋ ਗਿਆ ਇੱਥੇ ਖੜਦਿਆਂ ਨੂੰ?
ਤਕਰੀਬਨ ਹੋ ਗਿਆ ਸਾਲ ਦੇ ਲਗਭਗ ਹੋ ਗਿਆ, ਪਰ ਮੈਂ ਲਗਾਤਾਰ ਨਹੀਂ
ਸਾਲ ਤੇ ਤਾਂ ਉੱਪਰ ਹੋ ਗਿਆ ਮੈਨੂੰ ਦੇਖਦੇ ਨੂੰ ਬਾਈ ਨੂੰ।
ਕੋਈ ਨਹੀਂ, ਆਪਰੇਸ਼ਨ ਤੁਹਾਡਾ ਅੱਜੇ ਕਰਾ ਦਿੰਦੇ ਆ।
ਆਉਂਦਾ ਜੀ।
ਹੁਣ ਤੁਹਾਡਾ ਤੁਹਾਡਾ ਆਪਰੇਸ਼ਨ ਪੱਕਾ ਹੀ ਕਰਾਉਣਾ ਪੈਣਾ, ਇਹ ਨਹੀਂ ਹਟਦੇ ਤੁਸੀਂ। ਉਹ ਕੰਮ ਹੀ ਫੜ ਲਿਆ ਤੁਸੀਂ ਉਰੇ ਖੜ ਕੇ, ਉਰੇ ਆਪਰੇਸ਼ਨ ਹੁੰਦਾ ਗਾ?
ਅੱਖਾਂ ਦਿਖ ਰਹੀਆਂ ਦੇਖ, ਦਾਰੂ ਪੀਵਾ ਇਹਨੂੰ ਪਤਾ ਲੱਗ ਰਿਹਾ,
ਵੀਰੇ ਮੈਂ ਡਰਿੰਕ ਕਰਦਾ
ਦੇਖਦਾ ਯਾਰ ਨਸ਼ਾ ਕੀਤਾ ਵਾ, ਦੇਖਦਾ ਗਾ।
ਦਿਖ ਰਿਹਾ ਨਾ ਬਾਈ ਇਹਨੂੰ।
ਆਹ ਕੱਢੋ ਇਹਦੇ ਗਲ ਚੋਂ, ਆਹ ਕੱਢ ਬਾਹਰ ਕੱਢ ਇਹਨੂੰ।
ਨਹੀਂ ਵੀਰੇ ਯਾਰ, ਮੈਂ punjabi ਆ, ਤੁਸੀਂ ਮੈਨੂੰ ਹੀ ਇਹ ਕੁਝ ਕਹੀ ਜਾਂਦੇ ਆ।
ਓ ਯਾਰ ਪੰਜਾਬੀਆਂ ਫਿਰ ਭੀਖ ਮੰਗਣ ਲਾ ਦੇ ਹੁਣ ਗੁਰੂ ਘਰਾਂ 'ਚ ਆਹ ਮਾਹੌਲ ਬਣਾ ਦਈਏ ਅਸੀਂ।
ਤੇ ਵੀਰੇ ਮੈਨੂੰ ਦੱਸ ਦੋ, ਮੈਂ ਨਹੀਂ ਆਉਂਦਾ ਯਾਰ।
ਨਹੀਂ ਨਹੀਂ ਆਂਦਾ ਤੈਨੂੰ ਆਪਣੇ ਆਪ ਨਹੀਂ ਸ਼ਰਮ ਆਉਂਦੀ?
ਆਉਣ ਦੀ ਗੱਲ ਨਹੀਂ ਬਾਈ, ਤੈਨੂੰ ਸੈੱਟ ਕਰੂੰਗੇ। ਤੂੰ ਗੱਲ ਦੱਸ, ਸਹੀ ਗੱਲ ਦੱਸ।
ਤੈਨੂੰ ਆਪਣੇ ਆਪ ਨਹੀਂ ਸ਼ਰਮ ਹੈਗੀ?
ਸਹੀ ਗੱਲ ਹੀ ਹੈ ਵੀਰੇ।
ਸਟੇਟ ਦੇ ਬੰਦੇ ਹੀ ਤੇਰੀ ਬਾਂਹ ਫੜੂਗੇ, ਬੰਦੇ ਇੱਧਰ ਦੇ ਇੱਧਰ ਦੇ ਬੰਦੇ।
ਓ ਯਾਰ ਕੋਈ ਨਹੀਂ ਵੀਰੇ, ਪਤਾ ਲੱਗ ਜਾਂਦਾ ਕਿਹੜਾ ਲੋੜਵੰਦ ਆ।
ਵੀਰੇ ਸੈੱਟ ਗੱਲ ਆ
ਦੱਸ ਤੈਂ ਕਿੱਥੇ ਜਾਣਾ?
ਜਿਹੜਾ ਲੋੜਵੰਦ ਆ ਉਹਦੇ ਇਹ ਹਾਲਤ ਨਹੀਂ ਹੁੰਦੀ।
ਵੀਰੇ, ਮੇਰਾ ਆਪਰੇਸ਼ਨ ਹੋਣਾ, ਨੌਵਾਂ ਆਪਰੇਸ਼ਨ ਆ ਮੇਰਾ।
ਤੁਹਾਨੂੰ ਲੱਗਦਾ ਵੀ ਇਹ ਇਲਾਜ ਵਾਲਾ ਬੰਦਾ ਨਸ਼ਾ ਕਰੂਗਾ ਜਿਹੜਾ ਇਲਾਜ ਵਾਲਾ ਹੋਊਗਾ?
ਕਿੱਥੋਂ ਆਨੇ? ਹਾਂਜੀ, ਕਿੱਧਰੋਂ ਆਨੇ?
ਨੌਵਾਂ ਆਪਰੇਸ਼ਨ ਹੈ ਜੀ ਮੇਰਾ ਇਹ।
ਨੌਵਾਂ ਆਪਰੇਸ਼ਨ ਕਰਨਗੇ ਜੀ।
ਆ ਮੈਂ ਲੱਤ ਖੋਲ ਕੇ ਦਿਖਾ ਦਿੰਦਾ ਜੀ।
ਕਿੱਥੇ ਦਾ ਰਹਿਣ ਵਾਲਾ?
ਮੈਂ ਰਾਜਪੁਰੇ ਤੋਂ ਆ ਵੀਰੇ, ਮੇਰਾ ਘਰ ਨਹੀਂ ਹੈਗਾ।
ਨਹੀਂ ਫਿਰ ਉਰੇ ਇਲਾਜ ਕਰਾਉਣਾ ਹੈ?
ਆਪਰੇਸ਼ਨਾਂ ਦੇ ਚੱਕਰ 'ਚ ਵੀਰੇ ਮੈਂ ਪੀਜੀਆਈ ਦੇ ਕੋਲ ਰਹਿੰਦਾ ਸੀ, ਖੁੱਡਾ ਲਹਾਰਾ।
ਅੱਛਾ, ਕਿੰਨੇ ਚਿਰ ਤੋਂ ਖੜੇ ਆ ਉਰੇ?
ਇੱਥੇ ਤਾਂ ਤਕਰੀਬਨ ਮੈਂ ਸਾਲ ਤੋਂ ਹੀ ਖੜਦਾ ਜੀ। ਇਸ ਤੋਂ ਇਸ ਤੋਂ ਇਲਾਵਾ
ਫਿਰ ਸਾਲ ਤੋਂ ਕਿੰਨੇ ਕਿੰਨੇ ਪੈਸੇ ਇਕੱਠੇ ਕਰ ਲਏ ਸਾਲ 'ਚ?
ਸਾਲ ਤੋਂ ਵੀਰੇ ਮੇਰਾ ਰੈਂਟ ਜਾਈ ਜਾਂਦਾ ਵਿੱਚ, ਮੇਰੇ ਦੋ ਬੱਚੇ ਆ।
ਬਸ ਤੇਰਾ ਉਹੀ ਚੱਲੀ ਜਾਊ ਸਾਰੀ ਜ਼ਿੰਦਗੀ, ਰੈਂਟੇ ਜਾਈ ਜਾਊਗਾ ਤੇਰਾ, ਫਿਰ ਇਲਾਜ ਤਾਂ ਨਹੀਂ ਤੇਰਾ ਹੁੰਦਾ।
ਨਹੀਂ ਵੀਰੇ, ਇਹੀ ਗੱਲ ਨਹੀਂ ਆ, ਮੈਂ ਇੱਕ ਮਹੀਨੇ
ਤੇਰੇ ਇੱਥੋਂ ਹੀ ਪਤਾ ਲੱਗ ਜਾਂ ਤਾਂ ਕਹਦੇ ਭਾਈ ਮੈਂ ਦਸ ਹਜ਼ਾਰ ਇਕੱਠਾ ਕਰ ਲਿਆ, ਵੀਹ ਹਜ਼ਾਰ ਇਕੱਠਾ ਕਰ ਲਿਆ, ਫਿਰ ਤਾਂ ਤੇਰਾ ਸੱਚ ਮੰਨ ਲੈਂਦੇ ਵੀ ਸਾਲ 'ਚ ਤਾਂ ਭਾਈ।
ਵੀਰੇ ਇੰਨੇ ਪੈਸੇ ਹੋਈ ਹੁੰਦੇ ਹੀ ਨਹੀਂ ਮੇਰੇ ਕੋਲੇ।
ਨਹੀਂ ਤੂੰ ਆਪਣੇ ਇਲਾਜ ਨੂੰ ਕਹਿੰਦਾ, ਮੈਂ ਇਲਾਜ ਨੂੰ।
ਗੱਡੀ ਹੈਗੀ ਉਰਾਂ ਹੀ ਆ ਜਾ, ਉਹ ਦੱਸ ਗਿਆ ਕੁਛ
ਇੱਕ ਮਿੰਟ ਬਾਬਾ ਜੀ, ਆਹ ਦੇਖ ਲਓ, ਇਹਦਾ ਇੱਥੇ ਹੀ ਸੱਚ ਪਤਾ ਲੱਗ ਜੂ। ਤੂੰ ਇਲਾਜ ਵਾਸਤੇ ਇਕੱਠੇ ਕਰਦਾ,
ਉਰੇ ਦਾ।
ਹਾਂ ਹਾਂ ਵੀਰੇ, ਹਾਂ
ਕਿੰਨੇ ਇਕੱਠੇ ਕਰ ਲਏ
ਕੀਤੀ ਹੋਈ ਹੈ। ਹਾਂ, ਉਹ
ਹਾਂ
ਵੀਰੇ, ਕੁਛ ਵੀ ਨਹੀਂ।
ਇੱਕ ਦਿਨ ਇੱਥੇ ਮੈਂ ਪੈਸੇ ਖੁੱਲੇ ਲੈਣ ਵਾਸਤੇ ਆਇਆ, ਖੁੱਲੇ
ਆ ਸੁਣੋ ਸੁਣੋ ਸੁਣੋ, ਇਹ ਬਾਬਾ ਜੀ ਦੁਕਾਨਦਾਰ ਹੈ ਇੱਥੇ ਸਾਹਮਣੇ।
ਹੈ ਜੀ?
ਖੁੱਲੇ ਖੁੱਲੇ ਪੈਸੇ ਲੈਣ ਵਾਸਤੇ ਆਇਆ, ਉਹਨੇ ਜੇਬ ਚੋਂ ਖੁੱਲੇ ਕੱਢਣ ਨਾਲ ਜਰਦੇ ਦੀਆਂ ਪੂੜੀਆਂ ਉਸ ਨਾਲ ਨਿਕਲੀਆਂ।
ਅੱਛਾ, ਦੇਖ ਲੈ।
ਹਾਂ, ਮੈਂ ਕਿਹਾ ਵੀ ਯਾਰ ਮੈਂ ਨਹੀਂ ਘੁੰਮਦਾ।
ਆ ਨਹੀਂ ਤਾਂ ਨੇਪਾਲੀ ਦਾ ਇੱਕ ਹੋਰ ਹੈ ਬਾਈ, ਨੇਪਾਲੀ ਜਿਹਾ ਉਹ ਤਾਂ ਬੈਠਾ ਹੋ ਜਿਹੜਾ ਪਰਨਾ ਬੰਨੀ।
ਇੱਕ ਉਹ ਪੀਲਾ ਮੈਂ ਉਹਨੂੰ ਕਈ ਵਾਰੀ ਕਈ ਵਾਰੀ ਉਹਨੂੰ ਮੈਂ ਟੋਕਿਆ ਵੀ ਪੀਲਾ।
ਹਾਂ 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 ਕੱਢ ਜਾ, ਹੋਰ ਵੀ ਹੈਗਾ ਬਾਈ ਤੁਹਾਨੂੰ ਦਿਖਾਵਾਂ, ਹੋਰ ਬਥੇਰੇ ਆ। ਆਦਾ ਬੰਦਾ ਚੱਲ ਹੋਰ ਉਧਰ ਬਹੁਤ ਬਹੁਤ ਪੁਰਾਣਾ ਉਹ ਨੇਪਾਲੀ ਹੈਗੀਆਂ।
ਕੋਈ ਨਹੀਂ, ਸਾਰਿਆਂ ਨੂੰ ਬਾਬਾ ਜੀ ਇੱਥੇ ਹੀ ਆਉਣਾ ਅਸੀਂ, ਕੱਲ੍ਹ ਨੂੰ ਫੇਰ ਆ ਜਾਣਾ।
ਕੱਲ ਨੂੰ ਨਹੀਂ ਜੋੜ ਮੇਲਿਆਂ ਪਰੇ ਆਵਾਂਗੇ ਤਾਂ।
ਨਹੀਂ ਆਹ ਗੱਲ ਸੁਣੋ, ਇੱਕ ਸਾਲ ਹੋ ਗਿਆ ਇਹਨੂੰ ਆਪਰੇਸ਼ਨ ਲਈ ਪੈਸੇ ਇਕੱਠੇ ਕਰਦੇ ਨੂੰ, ਰੁਪਈਆ ਜੇਬ 'ਚ ਇੱਕ ਨਹੀਂ ਹੈਗਾ।
ਨਹੀਂ ਜੀ, ਤੁਸੀਂ ਇਹ ਹਿਸਾਬ ਲਾ ਲਓ ਵੀ ਜੇ ਪੈਸੇ ਇਕੱਠੇ ਕਰਕੇ ਗੱਡੀਆਂ ਕਰੇ ਇਲਾਜ ਨਹੀਂ ਕਰਾਇਆ ਜਾ ਸਕਦਾ।
ਬਾਬਾ ਜੀ, ਗੱਲ ਸੁਣੋ, ਇੱਕ ਸਾਲ ਤੋਂ ਇਹ ਕਹਿੰਦਾ ਮੈਂ ਇਲਾਜ ਲਈ ਪੈਸੇ ਇਕੱਠੇ ਕਰਦਾ, ਸਾਲ ਚ ਤਾਂ ਇਹਨੇ ਰੁਪਈਆ ਸੌ ਨਹੀਂ ਜੋੜਿਆ ਹੈਗਾ।
ਵੀਰ ਜੀ, ਉਸ ਤੋਂ ਪਹਿਲਾਂ ਮੈਂ ਆਇਆ ਹੀ ਨਹੀਂ ਜੀ।
ਤੈਨੂੰ ਲੁਧਿਆਣੇ ਭੇਜ ਦੂਗਾ ਬਾਈ ਉੱਥੇ ਅਨਮੋਲ ਕਵਾਤਰੇ ਕੋਲ ਕਰਾਣਾ ਇਲਾਜ।
ਮੇਰਾ ਮੇਰਾ ਨਾਮ ਆ ਵੀਰੇ, ਮੈਂ ਅਨਮੋਲ ਕਵਾਤਰਾ ਵੀਰੇ ਕੋਲੇ ਗਿਆ ਸੀ ਦੋ ਵਾਰ ਜੀ।
ਵੀਰੇ ਉਹ ਵੀਰੇ ਉਹ ਉਹ ਉਹ
ਬਾਈ ਰਿਕਾਰਡਿੰਗ ਰਿਕਾਰਡਿੰਗ ਕਰ ਬਾਈ ਇਹਦੀ ਇੱਕ ਮਿੰਟ,
ਹਾਂਜੀ ਹਾਂਜੀ, ਮੇਰੀ ਮੇਰੀ
ਵੈਰੀਫਾਈ ਕਰਦੇ ਨੇ,
ਰਿਕਾਰਡਿੰਗ ਕਰ ਬਾਈ ਇੱਕ ਵਾਰੀ ਇਹਦੀ ਆਹ ਗੱਲ ਦੀ ਹਨਾ।
ਮੇਰੀ ਰਿਕਾਰਡਿੰਗ ਕਰ ਲਿਓ ਜੀ ਏਸੀ।
ਉਹ ਵੈਰੀਫਾਈ ਕਰਦੇ ਨੇ, ਜਿਹੜਾ ਬੰਦਾ ਗਲਤ ਹੁੰਦਾ ਉਹਦਾ ਇਲਾਜ ਨਹੀਂ ਕਰਵਾਉਂਦੇ ਉਹ। ਇਹਦੇ ਕੋਈ ਨਾ ਕੋਈ ਕਮੀ ਨਿਕਲੀ ਹੋਣੀ ਆ, ਐਵੇਂ ਆਪਾਂ ਅਗਲੇ ਨੂੰ ਮਾੜਾ ਕਹਦੇ, ਉਹ ਪਹਿਲਾਂ ਵੈਰੀਫਾਈ ਕਰਦੇ ਨੇ।
ਤੇ ਨਹੀਂ ਨਹੀਂ ਵੀਰੇ, ਉਹ
ਉਹ ਕਿਸੇ ਦਾ ਇੱਕ ਰੁਪਈਆ ਦਾਨ ਦਿੱਤਾ ਵਾ ਖਰਾਬ ਨਹੀਂ ਜਾਣ ਦਿੰਦੇ।
ਵੀਰੇ ਉਹ ਕਹਿੰਦੇ ਸੀ ਤੁਹਾਡੇ ਨਾਲ ਕੰਟੈਕਟ ਕਰਾਂਗੇ, ਬਾਅਦ ਚ ਕੰਟੈਕਟ ਕਰਿਆ ਨਹੀਂ ਉਹਨਾਂ ਨੇ ਜੀ।
ਇਹ ਸੱਚ ਇਹ ਸੱਚ ਦੱਸਦਾ,
ਉਹ ਫਿਰ ਫਿਰ ਤੂੰ ਜਾ ਕੇ ਉੱਥੇ ਬੈਠ, ਉੱਥੇ ਸਰਕਾਰੀ ਹਸਪਤਾਲ ਬੈਠ, ਬੰਦਾ ਤੈਨੂੰ ਬਾਰ-ਬਾਰ ਦੇਖੂਗਾ, ਤੇਰੀ ਮਦਦ ਵੀ ਕਰੂਗਾ।
ਸੱਚ ਦੱਸੇਗਾ ਤਾਂ।
ਤੂੰ ਉਰੇ ਬੈਠਾ ਮੰਗਣ ਲੱਗਿਆ ਪਿਆ।
ਸਰਕਾਰੀ ਮੈਂ ਬੈਠ, ਇੱਥੇ ਕੀ ਫਾਇਦਾ? ਸਰਕਾਰੀ ਮੈਂ ਬੈਠੋ।
ਭਾਜੀ, ਮੈਂ ਮੈਨੂੰ ਸਾਰਿਆਂ ਨੇ ਜਵਾਬ ਦੇ ਦਿੱਤਾ ਜੀ, ਮੇਰਾ ਹੋਣਾ ਪੀਜੀਆਈ ਹੋਈ ਆ ਇਲਾਜ, ਇਹ ਆਖਰੀ ਆਪਰੇਸ਼ਨ ਆ ਮੇਰਾ।
ਵੀਰੇ, ਮੈਂ ਤੈਨੂੰ punjabi ਸਮਝਦਾ, punjabi 'ਚ ਕਹਿਤਾ ਵੀ ਅੱਜ ਤੋਂ ਬਾਅਦ ਅਸੀਂ ਹੈਗੇ ਹੁਣ ਇਸੇ ਮੁਹਿੰਮ ਤੇ।
ਹਾਂਜੀ ਹਾਂਜੀ
ਪਹਿਲੀ ਵਾਰ ਤੂੰ ਟੱਕਰਿਆ, ਪਹਿਲੀ ਵਾਰ ਵਾਰਨਿੰਗ ਸਮਝ ਲੈ, ਬੇਨਤੀ ਸਮਝ ਲੈ, ਠੀਕ ਆ, ਜੋ ਮਰਜ਼ੀ ਸਮਝ ਲੈ। ਅੱਜ ਤੋਂ ਬਾਅਦ ਕਿਸੇ ਵੀ ਗੁਰੂ ਘਰ ਭੀਖ ਮੰਗਦਾ ਦੇਖ ਗਿਆ ਤੂੰ, ਫਿਰ ਤੂੰ ਆਪਣੀ ਜੋ ਆਪਣਾ ਪੜ੍ਹਿਆ ਵਿਚਾਰ ਲਈ ਜੇ ਪੜ੍ਹਿਆ ਵਾ, ਠੀਕ ਆ, ਫਿਰ ਤੂੰ ਆਪਣੇ ਆਪਣੇ ਹਾਲਾਤ ਦਾ ਆਪ ਜ਼ਿੰਮੇਵਾਰ ਹੋਵੇਂਗਾ, ਜੋ ਵੀ ਤੇਰੇ ਨਾਲ ਕਾਰਵਾਈ ਹੋਊ।
ਵੀਰੇ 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 ਜੋ ਮਰਜ਼ੀ ਯਾਰ ਵੀਰੇ, ਇੱਕ ਮੇਰੀ ਗੱਲ, ਇੱਕ ਮੇਰੀ ਬੇਨਤੀ ਸੁ- ਮੇਰੀ ਬੇਨਤੀ ਮੇਰੀ ਬੇਨਤੀ ਵੀ ਸੁਣ ਲਓ ਇੱਕ।
ਫਿਰ ਫਿਰ ਮੁੜ ਕੇ ਰੋ ਪਿੱਟ ਕੇ ਮਿੰਨਤਾਂ ਨਾ ਕਰਿਓ। ਹਾਂ,
ਮੇਰੇ ਅੱਠ ਆਪਰੇਸ਼ਨ ਵੀਰੇ ਮੈਂ ਘਰ ਘੁਰ ਆਪਣਾ ਵੇਚ ਕੇ ਸਾਰੇ ਕਰਾਏ ਆ।
ਹੂੰ
ਆਖਰੀ ਆਪਣੇ ਆਪਰੇਸ਼ਨ ਵਾਰੀ ਹੀ ਮੈਨੂੰ ਜ਼ਰੂਰਤ ਪਈ, ਇਸ ਤੋਂ ਪਹਿਲਾਂ ਮੈਂ ਭੀਖ ਨਹੀਂ।
ਸਾਲ 'ਚ ਤਾਂ ਹੋਇਆ ਨਹੀਂ, ਸਾਲ 'ਚ ਤਾਂ ਤੇਰੇ ਤੋਂ ਹੋਇਆ ਨਹੀਂ।
ਤੇ ਵੀਰੇ ਮੇਰੇ ਆਪਰੇਸ਼ਨ ਦੋ ਥਾਵਾਂ ਤੇ ਮੇਰੇ ਫ੍ਰੈਕਚਰ ਆ ਜੀ, ਲਾਸਟ ਆ ਜੀ ਮੇਰਾ ਇਹ।
ਕਿਰਾਏ ਤੇ ਕਿੱਥੇ ਰਹਿਣਾ? ਕਿਰਾਏ ਤੇ ਕਿੱਥੇ ਰਹਿਣਾ?
ਕਿਰਾਏ ਤੇ ਖੁੱਡੇ ਲਾਹੌਰ ਜੀ,
ਕਿੰਨੇ ਕਿਰਾਏ ਤੇ ਰਹਿਣਾ?
ਪੰਜ ਹਜ਼ਾਰ ਰੁਪਇਆ ਕਿਰਾਇਆ
ਵਾਹ ਜੀ ਵਾਹ, ਮੰਗਦਾ ਭੀਖ ਆ, ਪੰਜ ਹਜ਼ਾਰ ਰੁਪਇਆ ਕਿਰਾਏ ਤੇ ਰਹਿੰਦਾ ਬੰਦਾ।
ਆਹ ਸੰਗਤ ਨੂੰ ਲੰਘ ਜਾਣ ਦੋ।
ਕੋਈ ਹੈਗਾ ਬੰਦਾ ਉਰੇ ਦੋ ਦੋ ਹਜ਼ਾਰ ਤੇ ਬੰਦਾ ਰੋਲਦਾ ਹੈਗਾ?
ਵੀਰੇ। ਵੀਰੇ ਇਸ ਤੋਂ ਘੱਟ ਜੀ ਹੈ ਹੀ ਨਹੀਂ ਉੱਥੇ ਰੂਮ ਜੀ ਕੋਈ ਵੀ।
ਨਹੀਂ ਫਿਰ ਤਾਂ ਉਰੇ ਖੁੱਡੇ ਲਾਹੌਰ ਹੀ ਰਹਿਣਾ, ਤੂੰ ਕਿਤੇ ਹੋਰ ਪਿੰਡ 'ਚ ਕਿਤੇ ਹੋਰ ਪਾਸੇ ਰਹਿ ਲੈ, ਆਪਣੇ ਰਾਜਪੁਰੇ ਚੱਲ ਜਾ, ਉੱਥੇ ਰਹਿ ਲੈ।
ਵੀਰੇ ਇਸ ਤੋਂ ਸਸਤਾ ਸਾਨੂੰ ਰੂਮ ਹੀ ਨਹੀਂ ਮਿਲਿਆ ਸੀ। ਮੇਰਾ ਆਪਰੇਸ਼ਨ ਹੋਇਆ ਪੰਜ ਮਹੀਨੇ ਪਹਿਲਾਂ ਹੀ ਆਪਰੇਸ਼ਨ ਮੇਰਾ ਉੱਥੇ ਹੋਇਆ
ਮੈਂ ਕਈ ਬੰਦਿਆਂ ਨੂੰ ਜਾਣਦਾ ਜਿਹੜੇ ਪੰਦਰਾਂ ਪੰਦਰਾਂ ਸੌ ਦੋ ਦੋ ਹਜ਼ਾਰ ਕਿਰਾਏ ਤੇ ਰਹਿੰਦੇ ਨੇ, ਪੰਜ ਹਜ਼ਾਰ ਤੇ ਹਾਈ ਫਾਈ ਦਾ ਰੂਮ ਲੈਣੇ ਨੇ ਇਹਨਾਂ ਨੇ।
ਵੀਰੇ। ਹਾਈ ਫਾਈ ਰੂਮ ਨਹੀਂ ਜੀ, ਬਈਆਂ ਦੇ ਵਿੱਚ ਹੀ ਆ ਰੂਮ ਜੀ ਉਹ ਵੀ।
ਉਹ ਨਹੀਂ, ਤੈਂ ਉਰੇ ਹੀ ਰਹਿਣਾ ਗਾ ਵੀਰੇ ਫਿਰ ਪੰਜ ਹਜ਼ਾਰ ਤੇ ਪੰਜ ਹਜ਼ਾਰ 'ਚ ਕਦੋਂ ਤੇਰੇ ਪੈਸੇ ਇਕੱਠੇ ਹੋ ਜਾਣਗੇ? ਇਹ ਤਾਂ ਫਿਰ ਖੂਹ ਦੀ ਮਿੱਟੀ ਖੂਹ ਨੂੰ ਹੀ ਲੱਗੀ ਜਾਣੀ ਆ ਸਾਰੀ ਜ਼ਿੰਦਗੀ ਤੇਰੇ।
ਨਹੀਂ, ਜੇ ਤੁਸੀਂ ਇਸ ਤਰੀਕੇ ਨਾਲ ਕਰੋਗੇ ਵੀਰੇ ਮੈਂ ਨਹੀਂ ਆਉਂਗਾ। ਮੇਰਾ ਕੋਈ ਉਹ ਜ਼ੋਰ ਥੋੜੀ ਹੈ ਯਾਰ, ਮੇਰਾ ਕੋਈ ਜ਼ੋਰ ਨਹੀਂ ਹੈਗਾ, ਠੀਕ ਹੈ ਵੀਰੇ।
ਵੀਰੇ ਭੀਖ, ਮੈਂ ਤੈਨੂੰ ਉਹੀ ਕਹਿੰਦਾ ਵੀ ਭੀਖ ਨਹੀਂ ਮੰਗਣੀ। ਜੇ ਤੂੰ ਲੋੜਵੰਦ ਹੁੰਦਾ ਤੇਰੀ ਅਨਮੋਲ ਨੇ ਮਦਦ ਕਰ ਦੇਣੀ ਸੀ। ਤੇਰੀ ਇਹੀ ਗੱਲ ਤੋਂ ਕਲੀਅਰ ਹੋ ਗਿਆ ਵੀ ਤੂੰ ਲੋੜਵੰਦ ਨਹੀਂ ਹੈਗਾ। ਸਾਨੂੰ ਇੰਨਾ ਪਤਾ ਵੀ ਉਹ ਵੈਰੀਫਾਈ ਕਰਦੇ ਨੇ, ਤੇਰਾ ਵੈਰੀਫਾਈ ਕੀਤਾ ਹੋਣਾ ਉਹਨਾਂ ਨੇ।
ਵੀਰੇ ਵੀਰੇ ਹੁਣ ਤੁਸੀਂ ਕਹਿ ਰਹੇ ਹੋ, ਕੋਈ ਗੱਲ ਨਹੀਂ, ਜਿੱਦਾਂ ਤੁਸੀਂ ਕਹਿੰਦੇ ਕੋਈ ਗੱਲ ਨਹੀਂ, ਗੱਲ ਆ।
ਭੀਖ ਨਹੀਂ ਮੰਗਣੀ, ਠੀਕ ਆ। ਅੱਜ ਤੋਂ ਬਾਅਦ ਕਿਸੇ ਗੁਰੂ ਘਰ ਮੂਹਰੇ ਨਹੀਂ ਭੀਖ ਮੰਗਣੀ, ਚੌਂਕ 'ਚ ਖੜ ਜਾਓ, ਤੈਨੂੰ ਕੋਈ ਨਹੀਂ ਕਹੂਗਾ ਵੀ ਕਿਉਂ ਮੰਗਦਾ। ਉੱਥੇ ਪੁਲਿਸ ਜਾਣੇ, ਤੂੰ ਜਾਣੇ, ਤੇਰਾ ਕੰਮ ਜਾਣੇ, ਪਰ ਗੁਰੂ ਘਰਾਂ ਮੂਹਰੇ ਇਹ ਮਾਹੌਲ ਨਹੀਂ ਖਰਾਬ ਕਰਨਾ। ਉਰੇ ਸੰਗਤ ਬਹੁਤ ਸ਼ਰਧਾ ਨਾਲ ਆਉਂਦੀ ਆ, ਤੁਸੀਂ ਆ ਕੇ ਆਹ ਪਖੰਡ ਕੀਤਾ ਹੁੰਦਾ ਮੂਹਰੇ ਅਗਲੇ ਦੇ। ਆਹ ਕੀ ਤਖਤੀਆਂ ਪਾ ਕੇ ਕੀ ਤੁਸੀਂ ਦਿਖਾਉਂਦੇ? ਪੂਰੀ ਸਟੇਟ, ਪੂਰੇ ਇੰਡੀਆ ਤੋਂ ਲੋਕ ਆਉਂਦੇ ਨੇ ਉਰੇ, ਕੀ ਕਹਿੰਦੇ ਨੇ ਵੀ ਸਰਦਾਰ ਭੀਖ ਮੰਗਦੇ ਨੇ। ਕਿਹੜਾ ਬੰਦਾ ਕਹਿੰਦਾ ਸੀ ਅੱਜ ਤੋਂ ਬਾਅਦ ਵੀ ਸਰਦਾਰ ਭੀਖ ਮੰਗਦਾ?
ਅਗਲਾ ਕਹਿੰਦਾ ਸਰਦਾਰ ਮਰਨੀ ਮਰ ਜੂਗਾ, ਸਿੱਖ ਭੀਖ ਨਹੀਂ ਮੰਗਦਾ। ਤੁਸੀਂ ਚੰਗਾ ਸਾਡਾ ਨਾਮ ਰੋਸ਼ਨ ਕਰਨ ਲੱਗੇ ਹੋ।
ਕੰਡੀਸ਼ਨ ਹੀ ਇਹ ਹੋ ਜਾਂਦੀ ਹੁਣ ਕੀ।
ਵੈਰੀਫਾਈ ਕਰ ਲਓ।
ਉਹ ਵੀਰੇ ਵੈਰੀਫਾਈ ਕੀਤਾ, ਅਨਮੋਲ ਨੇ ਕਰ ਲਿਆ ਵੈਰੀਫਾਈ। ਅਸੀਂ ਇਹੀ ਕਰਦੇ ਆ, ਸਾਨੂੰ ਅਸੀਂ ਪਹਿਲੀ ਵਾਰ ਨਹੀਂ ਆਏ ਹੈਗੇ ਅੱਜ।
ਬਹੁਤ ਕੁਝ ਹੈ, ਮੈਂ ਨਹੀਂ ਕਰਦਾ।
ਭਾਈ ਐਂ ਕਰੋ, ਇਹਦਾ ਇਲਾਜ ਕਰਾ ਦਾਂਗੇ ਇਹਨੂੰ, ਐ ਕਿ ਮੈਡੀਕਲ ਕਰਾ ਲਵੇ ਆਪਣਾ।
ਤੁਹਾਨੂੰ ਵੈਰੀਫਾਈ ਉਹ ਦੇਖ ਕੇ ਨਹੀਂ ਲੱਗਦਾ, ਉਹਦੀ ਸ਼ਕਲ ਹੀ ਦੇਖ ਲਓ, ਸ਼ਕਲ ਹੀ ਦੱਸਦੀ ਹੈ ਵੈਰੀਫਾਈ
ਇਹ ਤਾਂ ਇਹ ਤਾਂ punjabi ਬੰਦਾ ਨਾ, ਜਿਹੜੇ ਦੂਸਰੇ ਬਿਹਾਰੀ, ਦੂਸਰੇ ਨੇਪਾਲ ਨਪੂਲ ਤੋਂ ਹੈ, ਹਿਮਾਚਲ ਤੋਂ ਕਹੀਂ ਆਏ।
ਭਾਜੀ ਸਾਰੇ ਨੇ punjabi ਜੇ ਹੈਗਾ, ਚੱਲ ਆਪਣਾ punjabi, ਪਰ ਆਪਾਂ ਫਿਰ ਉਹਨੂੰ ਭੀਖ ਥੋੜੀ ਮੰਗਣ ਦੀ ਇਜਾਜ਼ਤ ਦੇ ਦਾਂਗੇ।
ਇਲਾਜ ਕਰਾ
ਉਹ ਵੀ ਗੁਰੂ ਘਰ ਮਰੇ ਮਾਹੌਲ ਖਰਾਬ ਕਰਦੇ ਨੇ। ਅਸੀਂ ਤਾਂ ਇਹੋ ਜਿਹੇ ਬੰਦੇ ਫੜੇ ਨੇ, ਮੈਂ ਕਹਿੰਦਾ ਤੁਹਾਨੂੰ ਗੱਲਾਂ ਦਾ ਤੇ ਉਰੇ ਅਗਲੇ ਛਿੱਤਰ ਖੋਲ ਲਵੇ, ਇਹੋ ਜਿਹੇ ਕੰਮ ਕਰਦੇ ਨੇ।
ਵੀਰੇ ਇੱਕ ਗੱਲ ਪਤਾ ਕੀ ਹੈ, ਮੈਂ ਤੁਹਾਨੂੰ ਸੱਚੀ ਘਟਨਾ ਦਾ
ਇਹ ਜਿਹੜੇ ਆਪਾਂ ਇਮੋਸ਼ਨਲ ਆ ਵੀਰੇ, ਇਹੀ ਚੀਜ਼ ਦਾ ਫਾਇਦਾ ਚੱਕਦੇ ਨੇ।
ਉਹ ਉਹ ਪਤਾ ਕੀ ਗੱਲ ਆ, ਉਹ ਹੁਣ ਬੰਦਾ ਉਹਦਾ ਕੰਮ ਆ ਡੇਲੀ ਦਾ ਯਾਰ।
ਵੀਰੇ ਜਲੂਸ ਕੱਢਣਾ ਹੀ ਪੈਣਾਗਾ, ਜੇ ਕੋਈ ਸੁਧਾਰ ਕਰਨਾਗਾ ਕੱਢਣਾ ਹੀ ਪੈਣਾ। ਫਿਰ ਦਵਾਈ ਦਾ ਇਲਾਜ ਕਰਨਾ ਨਾ, ਬਿਮਾਰੀ ਦਾ ਕੌੜੀ ਦਵਾਈ ਲੈਣੀ ਪੈਂਦੀ ਹੈ। ਜਿੰਨਾ ਚਿਰ ਲੁਕੋਈ ਜਾਵਾਂਗੇ ਵਧੀ ਜਾਣਾ ਕੰਮ ਇਹ।
ਬਾਈ ਉਹਦੀ ਗੱਲ ਨਾਲ ਮੈਂ ਸੌ ਪਰਸੈਂਟ ਸਹਿਮਤ ਹੈ, ਮੈਂ ਅੱਜ ਦਾ ਯੂਥ ਹੈ।
ਭਾਈ ਆ ਸੰਗਤ ਆ ਗਈ, ਲੈ ਸੰਗਤ ਕਹਿੰਦੇ ਕਹਿੰਦੇ ਇਹਨਾਂ ਦਾ ਫ੍ਰੀ ਆਫ ਕਾਸਟ ਇਲਾਜ ਹੋ ਜਾਊਗਾ ਕਹਿੰਦੇ।
ਹੁੰਦਾਗਾ ਵੀਰੇ, ਹੁੰਦਾਗਾ।
ਪੰਜ ਲੱਖ ਦਾ ਕਾਰਡ ਬਣਿਆ
ਹੁੰਦਾਗਾ ਜੀ, ਦਸ ਦਸ ਲੱਖ ਤੱਕ ਦਾ ਬਾਬਾ ਜੀ ਹੁੰਦਾ, ਦਸ ਲੱਖ ਤੱਕ ਦਾ ਇਲਾਜ।
ਭਗਵੰਤ ਮਾਨ ਨੇ ਹੁਣ ਕਾਰਡ
ਦਸ ਲੱਖ ਤੱਕ ਦਾ ਹੁੰਦਾ।
ਕਰਾਣਾ ਇਲਾਜ?
ਹਾਂਜੀ ਹਾਂਜੀ, ਕਰਾਉਣਾ ਜੀ ਮੈਂ।
ਨੰਬਰ ਲੈ ਲਓ।
punjabi ਹੈ ਜੀ।
ਬਾਬਾ ਜੀ ਇੱਕ ਬੇਨਤੀ ਆ।
ਇਹਨੂੰ ਦਫ਼ਤਰ 'ਚ ਬੁਲਾ ਲਾਂਗੇ ਅਸੀਂ ਫਿਰ ਸੰਗਤ
ਬਾਬਾ ਜੀ ਇਹਨੇ ਆਉਣਾ ਹੀ ਨਹੀਂ ਤਾਂ ਸ਼ਰਤ ਲਾ ਲਓ ਮੇਰੇ ਨਾਲ।
ਤੁਸੀਂ ਨੰਬਰ ਲੈ ਲਓ।
ਆਉਂਗਾ ਦਫ਼ਤਰ
ਲੈ ਲਓ ਨੰਬਰ ਦਿਓ ਤੁਸੀਂ ਬਾਬਾ ਜੀ ਨੂੰ, ਨੰਬਰ ਦਿਓ ਆਪਣਾ।
ਆਉਣਾ ਜੀ ਦੱਸੋ, ਮੈਂ ਨੰਬਰ ਦਿਓ ਜੀ, ਫੋਨ ਨੰਬਰ ਸੱਤ ਟ੍ਰਿਪਲ ਅੱਠ।
ਦਫ਼ਤਰ ਮਾ ਆ ਜਾਓ ਗੁਰੂ ਘਰ ਫਿਰ।
ਨੰਬਰ ਲੈ ਲਓ ਆਧਾਰ।
ਆਧਾਰ ਕਾਰਡ ਲੈ ਕੇ ਆਪਣਾ ਨਾ, ਆਧਾਰ ਕਾਰਡ ਲੈ ਕੇ ਆ ਜਿਓ।
ਹਾਂਜੀ ਹਾਂਜੀ।
ਆਧਾਰ ਕਾਰਡ ਹੈਗਾ?
ਕਿਸੇ ਵੀ ਸਰਕਾਰੀ ਹਸਪਤਾਲ 'ਚ ਬਾਬੇ ਸੌਖਾ ਬਣ ਜਾਂਦਾ, ਕੋਈ ਔਖਾ ਨਹੀਂ। ਉਹ ਦਸ ਲੱਖ ਰੁਪਏ ਤੱਕ ਦਾ ਇਲਾਜ ਫ੍ਰੀ ਆ।
ਫ੍ਰੀ ਹੈਗਾ ਉੱਥੇ, ਹਾਂ।
ਆਧਾਰ ਕਾਰਡ ਲੈ ਲਓ, ਵੈਰੀਫਾਈ ਕਰਕੇ ਵੀਡੀਓ ਪਾਇਓ।
ਆਧਾਰ ਕਾਰਡ ਕਿੱਥੇ? ਆਧਾਰ ਕਾਰਡ ਅਸੀਂ ਦਿਖਾ ਨਹੀਂ ਸਕਦੇ ਵੀਡੀਓ 'ਚ ਵੀਰੇ।
ਨਹੀਂ, ਉਹ ਤੁਸੀਂ ਆਪਣੇ ਕੋਲ ਲੈ ਲਓ ਨਾ ਆਧਾਰ ਕਾਰਡ, ਆਪਾਂ ਦਿਖਾਉਣਾ ਕਾਹਦੇ ਲਈ ਆ?
ਆਧਾਰ ਕਾਰਡ ਉਹ ਬਾਬਾ ਜੀ ਨੂੰ।
ਮੇਰੇ ਫੋਟੋ ਲੈ ਲਓ ਜੀ ਆਧਾਰ ਕਾਰਡ ਦੀ।
ਜੀ ਵਾਹਿਗੁਰੂ।
ਵੀਰੇ ਉਹ ਤਾਂ ਨਾਰਮਲ ਸਾਰਿਆਂ ਨੂੰ ਪਤਾ, ਦਸ ਲੱਖ ਤੱਕ ਦਾ ਨਾਮ ਅਹ, ਇਲਾਜ ਫ੍ਰੀ ਹੁੰਦਾ ਹੁਣ ਸਰ punjab ਸਰਕਾਰ ਦੀ।
ਹੈ।
ਉਹ ਦੇਖੋ ਸਾਹਮਣੇ ਲੱਗਿਆ ਹੋਇਆ ਸੱਚ, ਹਰ punjabi ਪਰਿਵਾਰ ਨੂੰ ਦਸ ਲੱਖ ਦਾ ਸਿਹਤ ਬੀਮਾ।
ਹਾਂ, ਇਹ ਬਣਨਾ ਹਲੇ ਨਵੰਬਰ 'ਚ ਬਣਨਾ।
ਬੋਰਡ ਸਾਹਮਣੇ ਲੱਗਿਆ। ਨਾ ਨਾ ਚੱਲ ਪਿਆ ਜੀ, ਹੋ ਗਿਆ ਸ਼ੁਰੂ।
ਹੁੰਦੀ ਹੈ ਜਿਹੜੀ ਬਾਂਹ ਵੱਡੀ ਹੈ ਨਾ, ਉਹ ਗਲਤ ਕੰਮ ਵੀ ਕਰਾ, ਚਿੱਟਾ ਵੇਚਾ ਵੀ, ਖਾਵਾ ਵੀ।
ਬਹੁਤ ਕਰਦੀਆਂ ਨੇ ਬਾਬਾ ਜੀ। ਤੁਹਾਨੂੰ ਮੈਂ ਚਮਕੌਰ ਸਾਹਿਬ ਫੜੇ ਇੱਕ, ਉਹ ਪਤਾ ਕੀ ਕਰਦੀ ਆ? ਭੀਖ ਮੰਗਦੇ, ਜੇ ਕੋਈ ਭੀਖ ਨਹੀਂ ਦਿੰਦਾ ਉਹਨੂੰ ਗੰਦੀਆਂ ਗਾਲਾਂ ਕੱਢਦੀ ਆ, ਥੁੱਕ ਸੁੱਟਦੀ ਆ ਉੱਤੇ ਦੇ ਲੈ। ਇਹੋ ਜਿਹੇ ਨੇ ਬੰਦੇ। ਇਹ ਮੈਂ ਤੁਹਾਨੂੰ ਦੱਸਿਆ, ਇਹ ਤੁਹਾਨੂੰ ਪਤਾ ਨਹੀਂ ਆਪਣੇ ਨਾ ਇਹੀ ਕਮੀ ਆ, ਆਪਾਂ ਇਮੋਸ਼ਨਲ ਬੰਦੇ ਆ, ਆਪਾਂ ਦੇਖ ਕੇ ਭਾਵੁਕ ਹੋ ਜਾਂਦੇ ਆ। ਇਹ ਜਦੋਂ ਇਕੱਠ ਹੁੰਦਾ ਪਤਾ ਕੀ ਕਰਦੇ ਨੇ, ਜਦ ਅਸੀਂ ਫੜੇ ਹੁੰਦੇ ਨੇ ਰੋਣ ਲੱਗ ਜਾਂਦੇ ਨੇ ਉੱਚੀ ਉੱਚੀ ਵੀ ਲੋਕ ਸਾਡੇ ਹੱਕ 'ਚ ਆਉਣਗੇ।
ਮੈਂ ਪਤਾ ਕੀ ਕਹਿੰਦਾ, ਦੇਖੋ ਭਾਜੀ, ਪਤਾ ਕੀ ਆ, ਸੌ ਚ ਇੱਕ ਪਰਸੈਂਟ ਵੀ ਸਮਝ ਮਾੜਾ ਕੰਮ ਨਾ ਹੋ ਜਾਏ, ਪਤਾ ਲੱਗਦਾ ਨਾ, ਕੱਢੋ ਜਲੂਸ। ਆਪਾਂ ਨਹੀਂ ਕਹਿੰਦੇ ਕੱਢੋ ਕੱਢੋ, ਰੱਜ ਕੇ ਕੱਢੋ।
ਵੀਰੇ ਸਾਨੂੰ ਜਿਵੇਂ ਕਹਿੰਦੇ ਨਾ ਜਿਹੜੇ ਕੰਮ ਜਾ ਬਾਈ, ਸਾਨੂੰ ਛੇ ਮਹੀਨੇ ਹੋ ਗਏ ਜੀ ਕੰਮ ਕਰਦੇ ਨੂੰ, ਅੱਖ ਦੇਖ ਕੇ ਪਛਾਣ ਲਈਦਾ ਜਿਹੜਾ ਲੋੜਵੰਦ ਆ।
ਫਿਰ ਪਾਓ।
ਅਸੀਂ ਅ, ਖੰਨੇ ਬੱਸ ਸਟੈਂਡ ਤੇ ਬਾਬਾ ਫੜਿਆ, ਉਹ ਲੋੜਵੰਦ ਸੀਗਾ, ਉਹਦੀ ਅਸੀਂ ਮਦਦ, ਉਹਨੂੰ ਫਰੂਟ ਵੀ ਦੇ ਕੇ ਆਏ ਆ ਉਹਦੀ ਮਦਦ ਲਈ, ਉਹ ਪਰ ਮੰਨਿਆ ਨਹੀਂ।
ਬਾਬਾ ਜੀ ਦਰਬਾਰ ਸਾਹਿਬ ਪਰਕਰਮਾ 'ਚ ਨਿਹੰਗ ਸਿੰਘ ਨੇ ਚੱਕਿਆ ਪਰਸੋਂ ਪੁੜੀ ਪਰਕਰਮਾ 'ਚ ਜੀ।
ਵਾਹਿਗੁਰੂ।
ਅੰਦਰੋਂ ਦੇਖ ਲਓ।
ਗੁਟਕਾ ਚੁੱਕਦਾ ਪਿਆ ਸੀ ਆਪ।
ਹਾਂ, ਗੁਟਕਾ ਗੁਟਕਾ ਪਤਾ ਨਹੀਂ ਕੀ ਜਰਦਾ ਸੀਗਾ।
ਅਸੀਂ ਤਾਂ ਹਰੇਕ ਭਈਏ
ਸਾਡੇ ਲਈ ਤਾਂ ਜੀ ਇੰਨਾ ਵਰਜਿਤ ਆ, ਸਾਡੇ ਤਾਂ ਗੁਰੂ ਸਾਹਿਬ ਦੇ ਘੋੜੇ ਨੇ ਨਹੀਂ ਪੈਰ ਪਾਇਆ ਦੀ ਤੰਬਾਕੂ ਦੇ ਖੇਤ 'ਚ।
ਦੁਸਹਿਰਾ ਦਾ ਨਾ ਜੀ, ਜਿੱਦਣ ਦੁਸਹਿਰੇ ਵਾਲੇ ਦਿਨ ਬਸ ਦੁਸਹਿਰਾ ਦੇਖ ਕੇ ਇੱਧਰ ਨੂੰ ਅੰਦਰ ਨੂੰ ਸੰਗਤ ਦਾਰੂਆਂ ਪੀਵੇ ਭਈਏ, ਅਸੀਂ ਕੱਢੇ ਆ ਬਾਹਰ ਦੇ। ਉਦੋਂ ਇੰਨੀ ਕੁ ਛਿੱਤਰ ਪਰੇਡ ਹੋਈ ਨਾ।
ਮੈਂ ਉਹਨਾਂ ਨੂੰ ਇਹ ਵੀ ਟੌਪਿਕ
ਸੰਗਤ ਉਰੇ ਜਿਹੜੇ ਵੀ ਉਧਰ ਦੇ ਆਹ ਅਸੀਂ ਇੱਧਰ ਪਹਿਲਾਂ ਰੱਖਿਆ, ਉਹ ਉਹਨਾਂ ਨੇ ਬਾਈਆਂ ਨੇ ਉੱਥੇ ਰੱਖਿਆ। ਬਾਈ ਅੰਦਰ ਥੋੜਾ ਨਾ ਜਾਂਦੇ, ਇਹਨਾਂ ਨੇ ਸਿੱਧਾ ਲੰਗਰ 'ਚ ਵੜਨਾ ਬਸ।
ਤੁਸੀਂ ਸਿਕਿਉਰਿਟੀ ਗਾਰਡ ਕੋਈ ਰੱਖਿਆ ਇੱਥੇ ਲੰਗਰ ਹਾਲ 'ਚ ਦੇ ਸਾਹਮਣੇ? ਉਹ ਕਹਿੰਦੇ ਕੋਈ ਸਿਕਿਉਰਿਟੀ ਮਤਲਬ
ਇਹ ਸਾਨੂੰ ਇਹ ਵੀ ਨਿਯਮ ਬਦਲਨੇ ਪੈਣੇ ਨੇ ਜੀ ਹੁਣ।
ਪਰਚੇ ਵਾਲਾ ਕੋਈ ਨਹੀਂ ਹੈਗਾ ਉੱਥੇ, ਕੋਈ ਚੈਕਿੰਗ ਨਹੀਂ ਹੁੰਦੀ।
ਬਾਬਾ ਜੀ ਅਸੀਂ ਗੁਰੂ ਘਰ ਸੇਵਾ ਕਰਦੇ ਹਾਂ, ਦੋ ਵਜੇ ਜਾਂਦੇ ਹਾਂ ਸਵੇਰੇ, ਤਿੰਨ ਵਜੇ ਪ੍ਰਵਾਸੀ ਆ ਜਾਂਦੇ ਨੇ ਲੰਗਰ ਖਾਣ। ਅਸੀਂ ਜੋੜੇ ਪਾਏ ਵੇ ਕੱਢੇ ਨੇ ਲੰਗਰ ਹਾਲ ਚੋਂ। ਆ ਬਾਬਾ ਜੀ ਮੇਰੇ ਨਾਲ ਹੁੰਦੇ ਨੇ, ਉੱਥੇ ਸੇਵਾ ਕਰਦੇ ਆ। ਚਲੋ ਅਜੇ ਮਹਾਰਾਜ ਕਿਰਪਾ ਕਰਨਗੇ, ਸਰੂਪ 'ਚ ਵੀ ਲਿਆਉਣਗੇ, ਪਰ ਅਸੀਂ ਸੇਵਾ ਕਰਦੇ ਹਾਂ ਅੰਦਰ ਜੋੜਿਆਂ ਵਾਲੇ ਕੱਢਦੇ ਆ ਜੀ। ਜੋੜੇ ਪਾਏ ਵੇ ਦੇਖ ਲਓ, ਐਂ ਭਈਏ ਵੜ ਜਾਂਦੇ ਨੇ।
ਸਮਝਾ ਇਹਨੂੰ ਕਿਹੜਾ ਕਰ ਕਰ ਕਰੜਾ ਜਾ ਇਹਨੂੰ ਬਾਈ।
ਆ ਵੀਰੇ ਕੱਢ ਲੈ ਗੱਲ ਚੋਂ ਪਹਿਲਾਂ ਨਾ ਇਹਨੂੰ ਆਪਣਾ ਤੋੜ ਦੇ ਜਾਂਦਾ।
ਚੱਲ ਕੋਈ ਨਹੀਂ, ਪੈਰ ਨਾ ਲਾ ਬਾਈ।
ਨਹੀਂ, ਇੱਥੇ ਕਿਹੜਾ ਕੁਛ ਲਿਖਿਆ ਵਾ ਵੀਰੇ?
ਚੱਲ ਆਹ ਗੁਰਮੁਖੀ ਹੋਇਆ, ਰਹਿਣ ਦੇ ਕੋਈ ਨਹੀਂ, ਬਸ ਇਹਨੂੰ ਹੱਥ ਮਾ ਫੜਾ ਦੇ, ਆਹ ਤੋੜਦੇ ਆਏ ਬਸ।
ਆਹ ਡਸਟਬਿਨ ਚ ਵੀਰੇ ਕੋਈ ਸਿੱਟ ਦਿਓ। ਆਹ ਸਿੱਟ। ਇਹ ਕੰਮ ਨਹੀਂ ਵੀਰੇ ਕਰਨਾ। ਕਿਸੇ ਵੀ ਹਸਪੀਟਲ 'ਚ ਜਾ, ਤੇਰਾ ਉਹ ਲਿਖਿਆ ਵਾ ਨਾ ਸਾਹਮਣੇ ਦਸ ਲੱਖ ਵਾਲਾ ਕਾਰਡ ਬਣ ਜਾਣਾ। ਉਹ ਕਾਰਡ ਲੈ ਕੇ ਜਿੱਥੇ ਮਰਜ਼ੀ ਸਾਰੇ ਹਸਪਤਾਲਾਂ ਦੀ ਲਿਸਟ ਆ, ਪੀਜੀਆਈ ਪਹਿਲੇ ਨੰਬਰ ਤੇ ਆ। ਉਹ 'ਚ ਦਸ ਲੱਖ ਤੱਕ ਦਾ ਕੋਈ ਵੀ ਇਲਾਜ ਕਰਾ ਸਕਦਾ ਤੂੰ।
ਬਾਈ ਜੀ ਨੂੰ ਦਿੱਤਾ ਨੰਬਰ ਇੱਧਰ ਉਹਨਾਂ ਨੇ, ਉਹ ਕਹਿੰਦਾ
ਮੈਡੀਕਲ ਜੇ ਹੈ ਵੀ ਹੈ ਤਾਂ ਬਾਈ ਦਫ਼ਤਰ ਮਾ ਭੇਜੇ ਯਾਰ ਇਹਨੂੰ ਯਾਰ।
ਕੋਈ ਦਫ਼ਤਰ 'ਚ ਚੱਲ ਜਿਓ, ਜੇ ਤੁਹਾਨੂੰ ਨਹੀਂ ਸਮਝ ਆਉਂਦੀ ਤੁਹਾਡੀ ਮਦਦ ਕਰ ਦੇਣਗੇ, ਪਰ ਆਹ ਕੰਮ ਨਾ ਕਰ ਵੀਰੇ, ਮਿੰਤ ਵਾਲੀ ਗੱਲ ਆ ਬਸ, ਇਹ ਕੰਮ ਨਾ ਕਰੋ। ਹਾਂ, ਇਹ ਕੰਮ ਨਾ ਕਰੋ।
ਕਿੱਥੇ ਹੈ ਕਿੱਥੇ ਹੈ? ਨਹੀਂ, ਤੂੰ ਪਹਿਲਾਂ ਮੈਡੀਕਲ ਕਰਾ ਕੇ ਆਈ ਆਪਣਾ, ਹੁਣ ਫੇਰ ਮਿਲੂੰਗਾ ਤੈਨੂੰ। ਹੁਣ ਤੇਰਾ ਮੈਨੂੰ ਦਿਖੇ ਰਹੇਗਾ ਪਹਿਲਾਂ ਹੀ ਹਾਲ, ਤੂੰ ਤਾਂ ਆਪਣਾ ਬਸ ਇੱਥੇ ਤੇ ਜਾ ਕੇ ਐਸ ਪ੍ਰਸਤੀ ਕਰ ਰਿਹਾਗਾ।
ਬਾਬਾ ਜੀ ਇੱਥੇ ਤੁਸੀਂ ਤੁਸੀਂ ਹੁਣ ਤਾਂ ਇਹਦੀ ਮਦਦ ਕਰ ਰਹੇ ਸੀ, ਤੁਹਾਨੂੰ ਹੁਣ ਇਹਦੀ ਇੱਕ ਗੱਲ ਦੱਸਾਂ, ਇਹ ਕਹਿੰਦਾ ਮੈਂ ਇਲਾਜ ਲਈ ਪੈਸੇ ਇਕੱਠੇ ਕਰਦਾ।
ਕਰਨਾ ਪੈ ਜਾਣਾ ਤੈਨੂੰ।
ਹੁਣ ਆਪਾਂ ਕਿਸੇ ਹੈ ਜੀ ਫੇਰ ਉਹ ਤੁਸੀਂ ਇਹ ਦੱਸੋ, ਇਹ ਕਹਿੰਦਾ ਕਦੋਂ ਤੋਂ ਕਰ ਰਹੇ ਹੋ ਇਕੱਠੇ ਪੈਸੇ?
ਤਕਰੀਬਨ ਬਾਬਾ ਜੀ ਉਹ ਤਾਂ ਸਾਲ ਹੀ ਗਿਆ, ਪਰ ਮੈਂ ਲਗਾਤਾਰ
ਸਾਲ ਤੋਂ, ਇੱਕ ਮਿੰਟ, ਸਾਲ ਤੋਂ ਹੋ ਗਿਆ ਤੁਹਾਨੂੰ। ਇੱਕ ਮਿੰਟ, ਹੁਣ ਕਿੰਨੇ ਸਾਲ ਤੋਂ ਪੈਸੇ ਇਕੱਠੇ ਕਰ ਰਹੇ, ਕਿੰਨੇ ਕੁ ਪੈਸੇ ਇਕੱਠੇ ਹੋ ਜਾਣੇ ਚਾਹੀਦੇ ਨੇ ਹੁਣ ਤੱਕ? ਘੱਟੋ ਘੱਟ ਹਜ਼ਾਰ ਰੁਪਇਆ ਰੋਜ਼ ਦਾ ਇਕੱਠਾ ਘੱਟੋ ਘੱਟ ਹੁੰਦਾ। ਕਿੰਨੇ ਕੁ ਹੋ ਜਾਣੇ? ਦਸ ਹਜ਼ਾਰ ਤਾਂ ਘੱਟੋ ਘੱਟ ਹੋਣਾ ਚਾਹੀਦਾ ਸੀ ਸਾਲ 'ਚ। ਪੁੱਛੋ ਕਿੰਨੇ ਨੇ ਇਹਦੇ ਕੋਲ।
ਕਿੰਨੇ ਲੱਗ ਰਹੇ ਤੁਹਾਡੇ ਆਪਰੇਸ਼ਨ ਤੇ?
ਨਹੀਂ, ਹੁਣ ਇਕੱਠੇ ਕਿੰਨੇ ਕਰ ਲਏ ਆ ਪੁੱਛੋ ਸਾਲ 'ਚ।
ਲੱਖ ਇਕੱਠਾ ਹੋ ਗਿਆ ਜੀ ਥੱਪਾ।
ਕਿੰਨੇ ਲੱਖ ਇਕੱਠੇ ਹੋ ਗਏ?
ਕੋਈ ਨਹੀਂ ਹੋਇਆ।
ਸੌ ਰੁਪਿਆ ਵੀ ਹੈਗਾ ਇਹਨੂੰ ਪੁੱਛ ਲਓ।
ਤੁਹਾਡਾ ਜਿਹੜਾ ਗੂਗਲ ਪੇ ਦੇ ਨੰਬਰ ਤੁਹਾਡੇ ਕੋਲ ਹੀ ਚੱਲਦਾ?
ਹਾਂਜੀ।
ਜਿਹੜਾ ਨੰਬਰ ਦਿੱਤਾ ਪਿੱਛੇ
ਫੋਨ ਫੋਨ ਹੈ ਬਾਈ, ਫੋਨ ਕੱਢੋ ਯਾਰ।
ਨਹੀਂ, ਆਹ ਨੰਬਰ
ਉਹ ਨੰਬਰ ਕਿਹਦੇ ਕੋਲ ਚੱਲਦਾ ਗੂਗਲ ਪੇ?
ਹਾਂਜੀ, ਮੇਰਾ ਨੰਬਰ ਹੀ ਉਹ ਹੈਗਾ।
ਗੂਗਲ ਪੇ ਕਿਹਦੇ ਕੋਲ? ਚਲੋ ਜਾਓ ਵੀਰੇ ਹੁਣ, ਆਓ ਇਕੱਠ ਹੁੰਦਾ ਉਰੇ, ਜਾਓ ਆਪਣਾ ਇਲਾਜ ਕਰਾ ਲਿਓ ਆ ਕੇ, ਠੀਕ ਆ?
ਚਲੋ ਚਲੋ, ਸੰਗਤ ਆਈ।
ਇਹ ਤਾਂ ਕਿਰਾਏ ਤੇ ਰਹਿੰਦੇ ਨੇ ਪੰਜ ਹਜ਼ਾਰ ਤੇ ਉਰੇ, ਪੈਸੇ ਤਾਂ ਉੱਧਰ ਹੀ ਲੱਗੀ ਜਾਂਦੇ ਨੇ ਖਾਣ ਪੀਣ 'ਚ ਰੋਜ਼, ਸੇਵਾ 'ਚ ਨਹੀਂ ਜਾਂਦੇ। ਤੁਹਾਡੇ ਪੈਸੇ ਵੀ ਵੀਰੇ ਸੇਵਾ 'ਚ ਨਹੀਂ ਲੱਗੇ ਹੈਗੇ ਜਿਹੜੇ ਤੁਸੀਂ ਦਿੱਤੇ ਨੇ। ਉਹ ਤੁਸੀਂ ਇੱਕ ਤਰ੍ਹਾਂ ਦਾ ਗੁੱਸਾ ਨਾ ਕਰਿਓ, ਪਾਪਾਂ ਦੇ ਭਾਗੀ ਬਣ ਰਹੇ ਆਪਾਂ ਦੇ ਕੇ ਇਹ ਪੈਸੇ।
ਚਲੋ ਜਿਹੜਾ ਕਰੂ ਉਹ ਭਰੂਗਾ, ਆਪਾਂ ਨੂੰ
ਆਪਾਂ ਵੀ ਵੀਰੇ ਯੋਗਦਾਨ ਪਾਤਾ ਉਹ 'ਚ।
ਚੱਲ ਬੜੇ ਵੀਰੇ, ਮਾੜਾ ਜਿਹਾ ਉੱਧਰ ਨੂੰ ਹੋ ਜਾ।
ਸੋ ਸੰਗਤ ਜੀ, ਤੁਹਾਡਾ ਕੀ ਕਹਿਣਾ ਇਸ ਬਾਰੇ ਜਰੂਰ ਕਮੈਂਟ ਕਰਨਾ। ਸੋਹਾਣਾ ਸਾਹਿਬ ਤੋਂ ਤੁਹਾਡੇ ਲਈ ਇਹ ਵੀਡੀਓ ਲੈ ਕੇ ਹਾਜ਼ਰ ਹਾਂ ਸਿੰਘ ਸ਼ਹੀਦਾਂ ਬਾਬਾ ਹਨੂਮਾਨ ਸਿੰਘ ਜੀ, ਜਥੇਦਾਰ ਬਾਬਾ ਹਨੂਮਾਨ ਸਿੰਘ ਜੀ, ਜਿਸ ਜਗ੍ਹਾ ਤੇ ਬਹੁਤ ਸਾਰੇ ਭਿਖਾਰੀ ਭੀਖ ਮੰਗਦੇ ਨੇ। ਸੋ ਅੱਜ ਵਾਰਨਿੰਗ ਦਿੱਤੀ ਆ, ਲਗਾਤਾਰ ਇੱਥੇ ਵੀ ਗੇੜਾ ਰੱਖਾਂਗੇ। ਤੁਸੀਂ ਵੀ ਧਿਆਨ ਰੱਖੋ, ਅਜਿਹੇ ਲੋਕਾਂ ਨੂੰ ਭੀਖ ਨਾ ਦਿਓ। ਜਿਵੇਂ ਕਿ ਇੱਕ ਸਾਲ ਤੋਂ ਭੀਖ ਮੰਗ ਰਿਹਾ ਸੀ ਇਹ ਬੰਦਾ, ਪਰ ਹਜੇ ਤੱਕ ਇੱਕ ਰੁਪਈਆ ਵੀ ਇਕੱਠਾ ਨਹੀਂ ਕੀਤਾ। ਪੰਜ ਹਜ਼ਾਰ ਰੁਪਈਆ ਕਮਰੇ ਤੇ ਕਿਰਾਏ ਤੇ ਰਹਿੰਦਾ, ਕਹਿੰਦਾ ਇਸ ਸਮੇਂ ਪੂਰਾ ਨਸ਼ੇ 'ਚ ਟੁੰਨ ਸੀਗਾ ਇਹ। ਸੋ ਜ਼ਰੂਰ ਧਿਆਨ ਰੱਖੋ ਜੀ, ਇਹ ਜੀ ਆਪਣੇ ਜੋ ਦਾਨ ਆ ਉਹ ਵੀ ਸਹੀ ਜਗ੍ਹਾ ਤੇ ਲਾਓ, ਗਲਤ ਜਗ੍ਹਾ ਤੇ ਐਵੇਂ ਪਾਪਾਂ ਦੇ ਭਾਗੀ ਨਾ ਬਣੋ ਗਲਤ ਜਗ੍ਹਾ ਤੇ ਦਾਨ ਦੇ ਕੇ। ਧੰਨਵਾਦ ਜੀ। ਹਾਂਜੀ, ਕੀ ਕਰਦੇ ਹੋ ਤੁਸੀਂ ਇੱਥੇ? ਕਾਹਦੇ ਵਾਸਤੇ ਬੈਠੇ ਹੋ? ਕੀ ਨਾਮ ਆ ਤੁਹਾਡਾ?
ਅਜੇ।
ਅਜੇ ਕੀ ਅੱਗੇ ਕੀ ਆ?
ਅਜੇ ਕੁਮਾਰ ਹੈ।
ਕਿੱਥੇ ਦੇ ਰਹਿਣ ਵਾਲੇ ਹੋ?
ਬਿਹਾਰ ਦੇ।
ਹੈਂ? ਬਿਹਾਰ ਦੇ। ਇੱਥੇ ਕੀ ਕਰਦੇ ਹੋ?
ਬਸ ਇੱਥੇ ਬੈਠੇ ਸੇਵਾ ਪਾਣੀ।
ਭੀਖ ਮੰਗਦੇ ਹੋ? ਕਿੰਨੇ ਸਾਲ ਤੋਂ ਮੰਗਦੇ ਹੋ?
ਇਹ ਬਸ ਹੋ ਗਏ ਸਾਲ ਡੇਢ ਸਾਲ ਹੋ ਗਏ।
ਪੰਦਰਾਂ ਸਾਲ ਹੋ ਗਏ ਤੁਹਾਨੂੰ? ਹੋ ਗਏ ਨਾ?
ਹਾਂਜੀ।
ਫਿਰ ਤੂੰ ਸਾਲ ਡੇਢ ਸਾਲ ਕਹਿੰਦਾ, ਝੂਠ ਕਿਉਂ ਬੋਲਦਾ ਬਾਬਾ? ਹੁਣ ਐ ਦੱਸ, ਦੋ ਹੱਲ ਨੇ ਤੇਰੇ ਕੋਲ, ਦੋ ਰਾਹ ਨੇ। ਜਾਂ ਤਾਂ ਤੈਨੂੰ ਹੁਣ ਜੇਲ੍ਹ ਭੇਜ ਦਿੰਨੇ ਆ, ਤੈਨੂੰ ਪਤਾ ਪੰਜਾਬ 'ਚ ਹੁਣ ਭੀਖ ਮੰਗਣਾ ਗੈਰ ਕਾਨੂੰਨੀ ਆ, ਪਤਾ ਤੈਨੂੰ? ਜਾਂ ਫਿਰ ਤੂੰ ਆਪਣੇ ਤਰੀਕੇ ਨਾਲ ਆਪਣੇ ਘਰ ਚੱਲ ਜਾ। ਦੱਸ ਕਿਹੜਾ ਰਸਤਾ ਕਰਨਾ?
ਘਰ ਚਲੇ ਜਾਂਦੇ।
ਬਸ ਚੱਲ ਜਾਓ। ਬੇਨਤੀ ਹੋਆ ਤੁਹਾਨੂੰ, ਪਹਿਲੀ ਵਾਰ ਸਿੰਘ ਬੇਨਤੀ ਕਰਦੇ ਹੁੰਦੇ ਨੇ, ਦੂਜੀ ਵਾਰ ਬੇਨਤਾ ਕਰਦੇ ਹੁੰਦੇ ਨੇ, ਪਤਾ ਬਾਈ ਬੇਨਤਾ ਸਿੰਘਾਂ ਦਾ? ਹਾਂ, ਚੱਲ ਜਾਓ ਬਾਬਾ ਜੀ, ਗੁਰੂ ਘਰ ਮੂਹਰੇ ਮਾਹੌਲ ਨਾ ਖਰਾਬ ਕਰੋ, ਠੀਕ ਆ? ਬਥੇਰੀ ਕਮਾਈ ਕਰ ਲਈ ਪੰਦਰਾਂ ਸਾਲ ਤੁਸੀਂ, ਇਹ ਨਾ ਹੋਵੇ ਵੀ ਬਾਅਦ ਚੋਂ ਪੰਦਰਾਂ ਸਾਲ ਦੀ ਕਮਾਈ ਵੀ ਦੇ ਕੇ ਖਹਿੜਾ ਛੁੱਟੇ ਤੁਹਾਡਾ। ਉਹਦੇ ਨਾਲ ਵਧੀਆ ਵੀ ਇੱਕਣੇ ਤਰੀਕੇ ਨਾਲ ਚੱਲ ਜਾਓ। ਇਹ ਤੇਰੀ ਘਰ ਵਾਲੀ ਆ? ਹੈਂ? ਕਿੰਨੇ ਜਵਾਕ ਨੇ ਤੇਰੇ?
ਇੱਕ ਮੁੰਡਾ ਹੈਗਾ ਜੀ।
ਇੱਕ ਹੋਣੇ ਵਾਲਾ ਜਵਾਕ ਹੈ,
ਛੋਟਾ ਜਿਹਾ ਹੈਗਾ।
ਫਿਰ ਉਹ ਉਹਨੂੰ ਕੀ ਸਿੱਖਿਆ ਦੇਵੇਂਗਾ ਤੂੰ? ਕੋਈ ਰੁਜ਼ਗਾਰ ਕਰ ਲੈ, ਬਥੇਰੇ ਪੈਸੇ ਇਕੱਠੇ ਕਰ ਲੈ, ਕੋਈ ਦੁਕਾਨ ਕਰ ਲਾ, ਕੋਈ ਬਿਜ਼ਨਸ ਕਰ ਲਾ, ਕਿ ਸਾਰੀ ਜ਼ਿੰਦਗੀ ਭੀਖ ਮੰਗਣੀ ਆ?
ਨਹੀਂ ਨਹੀਂ।
ਚੱਲ ਚੱਕ ਲੈ ਟਿੰਡ ਫੋੜੀ ਫਿਰ ਇੱਥੋਂ, ਚੱਕ ਲੈ ਫਟਾਫਟ। ਅਸੀਂ ਅੱਜ ਤੂੰ ਐਂ ਲਾ ਲਾ ਵੀ ਗੁਰੂ ਘਰ ਨਤਮਸਤਕ ਹੋਇਆ ਵੀ ਤੁਹਾਡਾ ਤਾਂ ਟਾਈਮ ਚੰਗਾ ਨਹੀਂ, ਸਾਡੇ ਨਾਲ ਪੁਲਿਸ ਪਾਰਟੀ ਉਹ ਹੁਣ ਬੁਲਾਉਣੀ ਸੀਗੀ, ਫਿਰ ਫਾਇਦਾ ਨਹੀਂ ਐਵੇਂ ਤੇਰਾ ਪਿੱਛੇ ਪਰਿਵਾਰ ਰੁਲੂਗਾ, ਠੀਕ ਆ? ਅੱਜ ਤੋਂ ਬਾਅਦ 'ਚ ਬਾਬਾ ਜੀ ਜੇ ਦਿਖ ਗਿਆ ਨੰਬਰ ਤੁਹਾਡੇ ਕੋਲ ਮੇਰਾ ਹੈਗਾ, ਮੈਨੂੰ ਫੋਨ ਕਰ ਦਿਓ, ਫਿਰ ਮੈਂ ਜਾਣਾ ਮੇਰਾ ਕੰਮ ਜਾਣੇ।
ਠੀਕ ਆ, ਅੱਜ ਤੋਂ ਬਾਅਦ ਤਾਂ ਨਹੀਂ ਆਉਂਦਾ? ਆ ਵੀਡੀਓ 'ਚ ਦੱਸ ਦੇ ਉੱਚੀ ਦੇ ਕੇ ਕਿ ਅੱਜ ਤੋਂ ਬਾਅਦ ਨਹੀਂ ਆਉਂਦਾ। ਮਾਫੀ ਮੰਗ ਲਾ, ਮੰਗ ਲਾ ਇੱਕ ਵਾਰ ਸੰਗਤ ਤੋਂ, ਸੰਗਤ ਤੋਂ ਮਾਫੀ ਮੰਗ ਲਾ ਗਲਤੀਆਂ ਲਈ ਕਿ ਅੱਗੇ ਤੋਂ ਨਹੀਂ ਆਉਂਦਾ ਮੈਂ।
ਅੱਗੇ ਮੈਂ ਆਣੇ ਨਹੀਂ ਹੈ ਜੀ, ਮੈਂ ਮਾਫੀ ਮੰਗਦਾ ਹੈ।
ਬਸ ਜਾਓ।